ਰਾਣੇ, ਰਾਣੇ, ਪਤਾ ਨਹੀਂ ਕਿਹੜੀ ਨੁੱਕਰੇ ਵੜ ਗਈ ਜਾ ਕੇ।
ਮੰਮੀ। ਹਾਂਜੀ ਮੰਮੀ।
ਆ ਪੁੱਤ, ਮੈਂ ਤੈਨੂੰ ਆਵਾਜ਼ ਮਾਰੀ, ਕਿੱਥੇ ਚੱਲਿਆ?
ਮੈਂ ਨਾ ਮਾੜਾ ਬੈਂਕ ਜਾਣਾ ਸੀ, ਕੰਮ ਸੀ ਮੈਨੂੰ ਥੋੜਾ ਜਿਹਾ।
ਬੈਂਕ?
ਆਹੋ।
ਤੇ ਵਿਹਲਾ ਵਾਂ ਅੱਜ ਤੂੰ?
ਨਹੀਂ, ਵਿਹਲਾ ਕਿੱਥੇ ਆ।
ਕਿਉਂ?
ਜਾਣਾ ਬੈਂਕ, ਕੰਮ ਸੀਗਾ ਮੈਨੂੰ ਤੇ ਉੱਥੇ ਚਲਾ ਜਾਣਾ ਸੀਗਾ। ਕਿਉਂ, ਕੀ ਗੱਲ ਹੋ ਗਈ?
ਮੈਨੂੰ ਤਾਂ ਕੋਈ ਕੰਮ ਸੀ ਤੇਰੇ ਨਾਲ।
ਕੀ ਕੰਮ ਸੀ?
ਨਾ ਤੇਰੀ ਮਾਸੀ ਨਹੀਂ ਠੀਕ ਹੈਗੀ।
ਕੀ ਹੋਇਆ?
ਠੀਕ ਨਹੀਂ ਹੈਗੀ, ਉਹ ਪਿਛਲੀ ਵਾਰ ਹੀ ਬਿਮਾਰ ਪਈ ਸੀ ਨਾ।
ਅੱਛਾ।
ਉਦੋਂ ਵੀ ਨਹੀਂ ਮੈਂ ਗਈ ਤੇ ਉਹ ਤਾਂ ਗੁੱਸਾ ਕਰਦੀ ਤੇ ਉਹਨੇ ਮੈਨੂੰ ਨਹੀਂ ਦੱਸਿਆ, ਮੈਨੂੰ ਤੇ ਕਿਸੇ ਕੋਲੋਂ ਪਤਾ ਲੱਗਾ ਹੀ ਵੀ ਉਹ ਬਹੁਤ ਬਿਮਾਰ ਹੈਗੀ।
ਤੇ ਤੁਸੀਂ ਜਾ ਆਉਣਾ ਸੀ ਫਿਰ।
ਉਹ ਪੁੱਤ, ਮੈਂ ਕਿਹਦੇ ਨਾਲ ਜਾਣਾ, ਦੱਸ ਮੇਰੀ ਗੱਲ। ਉਧਰ ਗੱਡੀ ਖੇੜਾ ਜਾਂਦਾ ਕੋਈ ਰਸਤਾ ਕਿਹੋ ਜਿਹਾ ਉਧਰ ਦਾ? ਉਧਰ ਤਾਂ ਮੋਟਰਸਾਈਕਲ ਹੀ ਜਾ ਸਕਦਾ। ਤਾਂਹੀਓ ਤੈਨੂੰ ਮੈਂ ਪੁੱਛਿਆ ਸੀ ਵੀ ਜੇ ਤੂੰ ਮੈਨੂੰ ਲੈ ਜਾਵੇਂ ਤੇ ਮਿਲਾ ਲਿਆਵੇਂ, ਕਿਉਂਕਿ ਜਦੋਂ ਉਹਦਾ ਫੋਨ ਹੁੰਦਾ ਚੱਜ ਨਾਲ ਗੱਲਬਾਤ ਨਹੀਂ ਮੇਰੇ ਨਾਲ ਕਰਦੀ, ਉਹ ਬੋਲਦੀ ਨਹੀਂ।
ਹੂੰ
ਤੇ ਮੈਨੂੰ ਕਿਸੇ ਕੋਲੋਂ ਪਤਾ ਲੱਗਾ, ਉਹਨੇ ਨਹੀਂ ਮੈਨੂੰ ਸੁਨੇਹਾ ਘੱਲਿਆ, ਉਹਨੂੰ ਪਤਾ ਵੀ ਇਹਦੇ ਅੱਗੇ ਵੀ ਨਹੀਂ ਆਈ, ਇਹਨੇ ਹੁਣ ਵੀ ਨਹੀਂ ਆਉਣਾ, ਤੇ ਅਸੀਂ ਚੁੱਪ ਕਰਕੇ ਜਾ ਵੜੀਏ ਤੇ ਜਾ ਕੇ ਉਹਦਾ ਪਤਾ ਲੈ ਆਈਏ।
ਹੂੰ
ਪੁੱਤ, ਮਾਸੀ ਹੈ ਤੇਰੀ ਫਿਰ ਵੀ।
ਅੱਛਾ।
ਤੇ ਮੇਰੇ ਨਾਲ ਤੂੰ ਚੱਲ, ਚੱਲੇਗਾ ਨਾ?
ਆਹੋ ਚਲ ਮੰਮੀ, ਮੈਂ ਵੇਖਦਾ। ਮੇਰੀ ਗੱਲ ਸੁਣ, ਮੈਂ ਮੈਂ ਲਾਣਾ ਹਿਸਾਬ ਕਿਤਾਬ ਜਾਂ ਬੈਂਕ ਦਾ ਪੁੱਛ ਲਾਂ ਮੈਂ ਉਹ ਉਹਨੂੰ ਫੋਨ ਫਾਨ ਕਰਕੇ ਵੀ ਕੀ ਹਿਸਾਬ ਕਿਤਾਬ ਹੈ, ਬਾਅਦ ਵਿੱਚ ਮੇਰਾ ਕੰਮ ਹੋ ਸਕਦਾ ਕੀ ਆ। ਮੈਂ ਤੁਹਾਨੂੰ ਦੱਸਦਾ ਥੋੜਾ, ਦਸ ਮਿੰਟ ਰੁਕ ਜਾਓ।
ਸੋਚੇ ਪੈ ਗਿਆ।
ਸੋਚਣ ਤੇ ਕੁਛ ਨਹੀਂ ਹੁੰਦਾ, ਮੈਂ ਕਿਹਾ ਮੈਂ ਅਹ, ਲਾ ਲੈਣਾ ਹਿਸਾਬ ਮੈਂ ਬੈਂਕ ਦਾ, ਤੁਹਾਨੂੰ ਦੱਸਿਆ ਸੀ ਨਾ, ਉਹਨੂੰ ਪੁੱਛ ਲੈਣਾ ਫੋਨ ਕਰਕੇ ਵੀ ਬਾਅਦ ਚ ਹੋ ਸਕਦਾ ਕੰਮ ਤੇ ਫਿਰ ਉਹ- ਹਾਂ।
ਪੁੱਤ ਨਹੀਂ, ਜਾਣ ਨੂੰ ਤੇ ਮੈਂ ਲੱਕੀ ਨਾਲ ਵੀ ਚਲੀ ਜਾਂਦੀ, ਉਹ ਸਵੇਰ ਦਾ ਗਿਆ ਸ਼ਾਮੀ ਆਉਂਦਾ ਹੀ, ਤੇ ਸ਼ਾਮੀ ਓਨਾ ਚਿਰ ਕਿੰਨਾ ਹਨੇਰਾ ਹੋ ਜਾਂਦਾ, ਤੇ ਕਿਸੇ ਦੇ ਘਰ ਹਨੇਰੇ ਜਾਂਦੇ ਥੋੜੀ ਚੰਗੇ ਲੱਗੀਦਾ, ਨਾਲੇ ਰਸਤਾ ਉਹੋ ਜਿਹਾ ਨਹੀਂ ਹੈਗਾ ਹਨੇਰੇ ਜਾਣ ਵਾਲਾ ਹੈ। ਤੇ ਇਸ ਕਰਕੇ ਮੈਂ ਤੈਨੂੰ ਕਿਹਾ ਸੀ ਤੇ ਤੂੰ ਮੇਰੇ ਨਾਲ ਚੱਲ ਪੋ।
ਉਹ ਤੇ ਠੀਕ ਹੈ ਮੰਮੀ, ਚਲੋ ਮੈਂ ਲ- ਮੇਰੀ
ਤੇ ਤੇਰਾ ਤੇ ਪੈਲੀਆਂ ਦਾ ਹੀ ਕੰਮ ਹੈ ਨਾ ਪੁੱਤ, ਉਹ ਤੂੰ ਕਾਮੇ ਨੂੰ ਸਮਝਾ ਦੀਂ ਵੀ ਮੱਝਾਂ ਡੰਗਰਾਂ ਨੂੰ ਪੱਠੇ ਪਾ ਦਿਓ, ਤੇ ਚੱਲ ਜੋ ਕੰਮ ਕਰਨ ਵਾਲਾ ਉਹਨੂੰ ਕਹੀਂ ਕਰ ਆਵੇ, ਤੇ ਬਾਕੀ ਆ ਕੇ ਤੂੰ ਸਾਂਭ ਲੈਣਾ ਪੁੱਤ।
ਉਹ ਤੇ ਠੀਕ ਹੈ ਮੰਮੀ, ਪੈਲੀਆਂ ਦਾ ਕੰਮ ਹੁੰਦਾ ਤਾਂ ਮੈਂ ਕਹਿ ਜਾਂਦਾ। ਤੁਹਾਨੂੰ ਮੈਂ ਦੱਸਣ ਦਿਆਂ ਨਾ, ਬੈਂਕ ਦਾ ਕੰਮ ਆ, ਮੈਨੂੰ ਮਾੜਾ ਜਿਹਾ ਪੁੱਛ ਲੈਣ ਦਿਓ, ਦਸ ਕੁ ਮਿੰਟ ਦੋ, ਆਪਾਂ ਲਾ ਲੈਣੇ ਹਿਸਾਬ ਕਿਤਾਬ, ਕੋਈ ਨਹੀਂ, ਫਿਕਰ ਨਾ ਕਰੋ, ਠੀਕ ਹੈ, ਕੋਈ ਗੱਲ ਨਹੀਂ।
ਉਹ ਤਾਂ ਆਪਾਂ ਜਾਣਾ ਹੀ, ਧਿਆਨ ਰੱਖੀ ਮੇਰਾ ਪੁੱਤ।
ਕਰ ਹਾਂ ਹਾਂ ਮੈਂ ਕਰਦਾ ਕਰਦਾ ਕੁਛ ਨਾ ਕੁਛ।
ਹੋਰ ਥੋੜੀ ਮੈਂ ਕਿਸੇ ਨਾਲ ਜਾਣਾ ਵਾ, ਤੇਰੇ ਨਾਲ ਹੀ ਜਾਣਾ ਹੀ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਮਿੰਟ ਮੈਂ ਆਇਆ।
ਆ ਗਿਆ ਤੇ ਚੱਲ ਜੂਗੀ। ਉਹਦੇ ਕੋਲ ਪੁੱਛਣ ਗਿਆ ਹੋਣਾ ਹੀ, ਆਂਦਾ ਨਾ ਮੈਂ ਸ਼ੰਮੀ ਨੂੰ ਪੁੱਛ ਲਾਂ ਮੰਮੀ ਨਾਲ ਜਾਵਾਂ ਕਿ ਨਾ ਜਾਵਾਂ। ਦੱਸ, ਹੁਣ ਮੰਮੀ ਨਾਲ ਜਾਣ ਵਾਸਤੇ ਵੀ ਇਹਨਾਂ ਨੂੰ ਪੁੱਛਣਾ ਪਊ।
ਕੀ ਵਾਜਾਂ ਮਾਰਨ ਡਈ ਮਾਤਾ?
ਹੈਲੋ ਸ਼ਮੀ, ਇੱਧਰ ਬਹਿ ਯਾਰ, ਗੱਲ ਸੁਣ।
ਹਾਂਜੀ। ਕੀ ਹੋਇਆ? ਕੀ ਆਖਤਾ ਤੁਹਾਡੀ ਮਾਂ ਨੇ? ਰੋਕਣ ਡਈ ਸੀ ਤੁਹਾਨੂੰ, ਕੀ ਹੋਇਆ?
ਯਾਰ ਰੋਕਣੇ ਹੁੰਦਾ ਵਾ, ਕੰਮ ਨੂੰ ਜਾਣਾ ਹੁੰਦਾ ਤੇ ਕੋਈ ਨਾ ਕੋਈ ਆਵਾਜ਼ ਮਾਰ ਦਿੰਦੇ ਆ। ਉਹ ਮੇਰੀ ਗੱਲ ਸੁਣ, ਮੈਂ ਜਾਣਾ ਬੈਂਕ ਤੇ ਬੈਂਕ ਦਾ ਕੰਮ ਸੀ ਮੇਰਾ ਜ਼ਰੂਰੀ ਸੀਗਾ।
ਕੀ ਕਹਿੰਦੀ? ਹਾਂ। ਹੂੰ।
ਮੈਂ ਕਿਹਾ ਕੰਮ ਤੇ ਮੇਰਾ ਬਾਅਦ ਚ ਵੀ ਹੋ ਸਕਦਾ, ਕੋਈ ਨਹੀਂ ਗਾ।
ਤਾਂ ਅੱਜ ਪੈਲੀਆਂ 'ਚ ਨਹੀਂ ਜਾਣਾ?
ਪੈਲੀਆਂ ਦਾ ਤਾਂ ਮੁੰਡੇ ਨੂੰ ਕਹਿ ਆਇਆ ਮੈਂ ਅੱਜ, ਅੱਜ ਸੱਦ ਜਾਣਾ ਉੱਥੇ, ਏਡਾ ਕੰਮ ਨਹੀਂਗਾ।
ਮੰਮੀ ਕੀ ਕਹਿੰਦੀ ਹੈ?
ਉਹ ਕਹਿੰਦੀ ਮਾਸੀ ਨਹੀਂ ਠੀਕ ਤੇ ਜ਼ਿਆਦੀ ਬਿਮਾਰ ਆ ਤੇ ਚੱਲ ਮੇਰੇ ਨਾਲ, ਕਿਉਂਕਿ ਹੈ ਨਹੀਂ ਵੱਡਾ ਹੈ ਨਹੀਂ, ਤੈਨੂੰ ਪਤਾ ਉਹਦੇ ਡਿਊਟੀ ਤੇ ਗਿਆ ਉਹਦੀ ਤੇ ਉਹਨੇ ਤੇ ਸ਼ਾਮਾਂ ਨੂੰ ਆਉਣਾ ਕਿਤੇ ਹਨੇਰੇ, ਤੇ ਤੈਨੂੰ ਪਤਾ ਇਕੱਲੀ ਕਿੱਥੇ ਜਾਊਗੀ, ਨਾ ਉੱਥੇ ਜਾਣ ਨੂੰ ਕੋਈ ਰਾਹ ਨਾ ਕੋਈ ਚੀਜ਼ ਜਾਂਦੀ ਗਾੜੀ ਟਾਂਗੇ 'ਚ ਜਾਂਦੀ ਹੈ, ਉੱਥੇ ਤੇ ਕੁੜੀਆਂ ਬੈਟਰੀਆਂ ਵੀ ਨਹੀਂ ਜਾਂਦੀਆਂ।
ਹੂੰ। ਹੂੰ। ਤੇ ਅਸੀਂ ਕੀ ਕਰੀਏ?
ਅਸੀਂ ਕੀ ਕਰੀਏ?
ਉਹ ਫਿਰ ਵੀ ਮੈਂ
ਵੱਡਾ ਪੁੱਤ ਵੀ ਹੈਗਾ ਵਾ, ਉਹਨੂੰ ਕਹਿ ਦੇ, ਉਹ ਛੁੱਟੀ ਲੈ ਲੈਂਦਾ ਇੱਕ ਦਫ਼ਤਰ ਤੋਂ। ਆਪਾਂ ਠੇਕਾ ਲਿਆ ਇਹਦਾ। ਨਾਲੇ ਮੇਰੀ ਗੱਲ ਸੁਣੋ, ਅੱਜ ਹਫਤਾ ਦਸ ਦਿਨ ਹੋ ਗਏ ਆ, ਕਹਿਣ ਨੀ ਮੰਮੀ ਪਾਪਾ ਵੱਲੋਂ ਹੋ ਕੇ ਆਈਏ, ਉਦੋਂ ਤਾਂ ਤੁਹਾਡਾ ਟਾਈਮ ਨਹੀਂ ਲੱਗਦਾ। ਮੈਨੂੰ ਤਾਂ ਠੋਕ ਕੇ ਜਵਾਬ ਦਿੰਦੇ ਜੇ, ਇਹ ਜਾਣਾ ਤਾਂ ਤੂੰ ਹੋਇਆ, ਮੇਰੇ ਕੋ ਨਹੀਂ ਹੱਲੇ ਟਾਈਮ, ਮੈਂ ਇੱਥੇ ਕਣਕ ਬੀਜਣੀ, ਮੈਂ ਇੱਥੇ ਫਲਾਣ ਪਾਣੀ ਲਾਉਣਾ, ਮੈਂ ਸਬਜ਼ੀਆਂ ਨੂੰ।
ਯਾਰ ਤੂੰ ਆਪਣੀ ਆ।
ਉਹਦੇ ਰੀ ਨਾਲ ਹੀ ਪੱਗਰ ਕੇ ਜੇ ਮਾੜਾ ਜਿਹਾ ਕਿਹਾ ਉਹਨੇ ਤੇ।
ਉਹ ਬੇਬੇ ਗੱਲ ਤੇ ਸੁਣ ਲਾ, ਤੂੰ ਆਪਣੀ ਆ, ਤੂੰ ਸਮਝ ਜਾਨੀ ਗੱਲ, ਉਹਨਾਂ ਸਮਝਣੀ ਥੋੜੀ ਆ। ਉਹਨਾਂ ਦੇ ਗੱਲ ਦਾ ਇਸ਼ੂ ਬਣਾ ਦੇਣਾ ਹੁੰਦਾ ਵਾ।
ਅੱਛਾ, ਮੈਂ ਆਪਣੀ ਆ ਤੇ ਮਾਂ ਬਗਾਨੀ ਹੈ ਨਾ, ਬੜੀ ਸੋਹਣੀ ਗੱਲ ਕੀਤੀ।
ਤੇ ਬਗਾਨੇ ਵਾਲਾ ਹਿਸਾਬ ਉਹਨਾਂ ਨੇ ਸਮਝਣੀ ਨਹੀਂ ਜੋ ਗੱਲ, ਤੇ ਇਸ਼ੂ ਬਣਾ ਲੈਣਾ। ਤੇ ਤੈਨੂੰ ਮੈਂ ਸਮਝਾਉਂਦਾ, ਤੂੰ ਸਮਝ ਨਹੀਂ ਗੱਲ, ਤਾਂ ਤੈਨੂੰ ਕਹਿ ਦਿੰਦਾ ਵਾ ਵੀ ਆਪਣਾ ਤਾਂ ਕੰਮ ਆ, ਤੂੰ ਹੋਇਆ ਤੂੰ ਕੋਈ ਗੱਲ ਨਹੀਂ, ਮੰਮੀ ਪਾਪਾ ਵੱਲੋਂ ਹੋਇਆ ਕੋਈ ਗੱਲ ਨਹੀਂ ਆ।
ਤੇ ਮੈਂ ਕੀ ਕਹਿਣਾ ਵਾ, ਮੈਨੂੰ ਕਾਹਤੋਂ ਬੁਰੀ ਬਣਾਉਂਦੇ ਜੇ? ਜੇ ਤੁਹਾਡਾ ਆਪਣਾ ਮਨ ਹੈ ਅੰਦਰੋਂ ਜਾਂਦਾ ਤੇ ਜਾਓ, ਚੱਲ ਜਾਓ। ਕਿੰਨੇ ਵਜੇ ਆਂਦੀ? ਚਾਰ ਕੁ ਵਜੇ ਆਂਦੀ ਹੋਣੀ ਆ।
ਆਹੋ ਤੇ ਉਹੀ ਆ।
ਆਪਣੇ ਕੰਮ ਕੁਮ ਕਰੋ ਜਾ ਕੇ ਬੈਂਕ ਬੁੰਕ ਤੇ ਪਹਿਲੇ ਸਾਰੇ, ਬਾਅਦ ਚ ਵੇਖ ਲੈਨੇ।
ਫਿਰ ਮੈਂ ਕੀ ਕਰ ਫਿਰ ਮੈਂ ਕੀ ਕਰਾਂ, ਪਹਿਲਾਂ ਬੈਂਕ ਵਾਲਾ ਕੰਮ ਕਰਾਵਾਂ?
ਤੇ ਹੋਰ ਆਪਣੇ ਕੰਮ ਕਰੋ ਪਹਿਲੇ, ਟਾਈਮ ਹੋਊਗਾ ਤੇ ਚੱਲ ਜਿਓ, ਨਹੀਂ ਤੇ ਰਹਿਣ ਦਿਓ। ਅੱਜ ਤੁਸੀਂ ਚੱਲ ਗਏ ਨਾ ਨਾਲ, ਇਹਨੇ ਫੇਰ ਤੁਹਾਨੂੰ ਹੀ ਮੁੜ ਕੇ ਕਿਹਾ ਕਰਨਾ ਵਾ, ਆਪਣਾ ਪੁੱਤ ਉੱਥੇ ਨੋਟ ਛਾਪਣ ਡਿਆ ਵਾ, ਉਹ ਨਹੀਂ ਛੁੱਟੀ ਲੈ ਸਕਦਾ?
ਫਿਰ ਮਾਤਾ ਨੂੰ ਕਹਿ, ਮੇਰੀ ਗੱਲ ਸੁਣ, ਫਿਰ ਮੈਂ ਮਾਤਾ ਨੂੰ ਇਹ ਕਹਿ ਦਿੰਦਾ ਵਾ, ਪਹਿਲਾਂ ਬੈਂਕ ਦਾ ਕੰਮ ਕਰਾਵਾਂ, ਜ਼ਰੂਰੀ ਮੇਰਾ ਹੋਣਾ ਹੀ ਹੋਣਾ ਵਾ, ਉਸ ਤੋਂ ਬਾਅਦ ਚ ਆਣ ਕੇ ਤੈਨੂੰ ਵੇਖ ਲੈਣਾ, ਛੱਡ ਆਉਣਾ ਮੈਂ।
ਛੁੱਟੀ ਦੇ ਪੈਸੇ ਕੱਟੇ ਜਾਂਦੇ ਉੱਥੇ। ਆਹ ਆਣ ਕੇ ਵੇਖਾਂਗੇ, ਕੋ ਟਾਈਮ ਲੱਗੂਗਾ ਤੇ ਚੱਲ ਜਾਂਗੇ, ਨਾ ਟਾਈਮ ਲੱਗਾ ਤੇ ਮਾਤਾ ਚੁੱਪ ਕਰਕੇ ਬੱਸੇ ਚੜ੍ਹ ਜੀ ਪੰਜ ਵਜੇ, ਚਾਰ ਵਜੇ।
ਚੱਲ ਉਹ ਜਾਂਦੀ ਆ।
ਆਹ ਤੁਹਾਡਾ ਤਾਂ ਨਹੀਂ ਨਾ ਇਰਾਦਾ ਜਾਂਦਾ?
ਔਰ ਇਰਾਦਾ ਤਾਂ ਨਹੀਂ ਮੇਰਾ ਕੋਈ ਵੀ ਹੈਗਾ, ਇਰਾਦਾ ਮੇਰਾ ਕਿਤੇ ਮੈਂ ਆਪਦਾ ਕੰਮ ਕਰਨਾ, ਕੋਈ ਇੱਧਰ ਜਾਣਾ ਵਾ। ਮੈਂ ਮਾਤਾ ਜਾ ਵੀ ਸਕਦੀ, ਏਡੀ ਵੱਡੀ ਗੱਲ ਵੀ ਕੋਈ ਨਹੀਂ ਆ, ਤੇ ਰਹਿ ਲੈ ਉੱਥੇ, ਕਿਹੜੀ ਗੱਲ, ਇੱਥੇ ਘਰੇ ਕੀ ਕਰਨਾ ਨੇ।
ਤੁਸੀਂ ਨਹੀਂ ਤੇ ਤੁਸੀਂ ਤੁਸੀਂ ਨਾ ਜਾਓਗੇ ਤੇ ਮਾਤਾ ਨੇ ਆਪ ਚੱਲ ਹੀ ਜਾਣਾ। ਉਹ ਤੇ ਭਾਲਦੀ ਆ ਵੀ ਤੁਸੀਂ ਉਹਨੂੰ ਗੱਡੀ ਤੇ ਜਾਂ ਮੋਟਰਸਾਈਕਲ ਤੇ ਲੈ ਜਾਓਗੇ।
ਉਹਦਾ ਪਤਾ ਉਹਦਾ ਪਤਾ ਕੀ ਇਰਾਦਾ ਵਾ? ਉਹਦਾ ਇਰਾਦਾ ਕਿ ਮੈਂ ਨਾਲ ਚੱਲ ਜੂੰਗੀ, ਪਤਾ ਲੈ ਕੇ ਤੇ ਸਾਤ ਦਿਹਾੜੀ ਮੁੜ ਆਊਂਗੀ। ਪਰ ਇੱਕ ਦਿਨ ਰਹਿ ਆਊਗੀ ਤੇ ਫਿਰ ਕਿਹੜੀ ਗੱਲ ਆ, ਰਹਿੰਦੀ ਨਹੀਂ ਨਾ।
ਸਾ ਦਿਹਾੜੀ ਮੁੜ ਕੇ ਭਲਾ ਇੱਥੇ ਮੇਰੇ ਨਾਲ ਕਿਤੇ ਮੈਂ ਨੀ ਰੋਟੀਆਂ ਪਕਵਾਉਣੀਆਂ ਨੇ। ਜਾਓ ਜਾ ਕੇ ਆਪਣਾ ਕੰਮ ਕਰੋ। ਐਵੇਂ ਬਸ।
ਯਾਰ ਮੈਨੂੰ ਦੋਵੇਂ ਦੋਵੇਂ ਬਣੇ ਸਿਆਪਾ ਯਾਰ, ਹੱਦ ਹੋ ਗਈ, ਕੀ ਕਰੇ ਬੰਦਾ। ਮਾਤਾ ਨੂੰ ਕਹਾਂ ਜਾ ਕੇ ਫੇਰ।
ਹੋਇਆ ਬੈਂਕ ਚੋਂ?
ਬੈਂਕ 'ਚ ਕਿੱਥੋਂ ਆਉਣਾ ਏਡੀ ਛੇਤੀ? ਮੈਂ ਉਹ ਫੋਨ ਕਰਕੇ ਆਇਆ ਬੈਂਕ 'ਚੋਂ।
ਹਾਂ,
ਉਹ ਮੰਮੀ।
ਤੇ ਹਾਈ ਕੋਰਟ ਗਿਆ?
ਕਿਹੜਾ ਹਾਈ ਕੋਰਟ?
ਉਹ ਤੇਰੀ ਘਰ ਜਿਹੜੀ ਜਿਹੜੀ ਹਾਈ ਕੋਰਟ ਦੀ ਮੈਂਬਰ ਬਣੀ ਹੈ ਨਾ, ਉਹਦੇ ਕੋਲ ਲੈਣ ਗਿਆ ਸਲਾਹ।
ਉਹ ਜਾਓ ਮੰਮੀ, ਤੁਸੀਂ ਨਾ ਪੁੱਠੀ ਗੱਲ ਕਰਿਆ ਕਰੋ।
ਤੇ ਉਹ ਉੱਥੋਂ ਹੀ ਗਿਆ ਕਾਕਾ, ਮੇਰੇ ਤੋਂ ਨਾ ਲੁਕਾ, ਮੈਂ ਤੇਰੇ ਪੋਤੜੇ ਧੋਤੇ, ਮੈਨੂੰ ਪਤਾ ਤੂੰ ਕਿੱਥੇ ਗਿਆ।
ਉਹ ਗੱਲ।
ਉਹ ਉਸੇ ਕੋਲ ਹੀ ਗਿਆ ਵੀ ਮੈਂ ਮੰਮੀ ਨਾਲ ਚੱਲਿਆ, ਜਾਵਾਂ ਕਿ ਨਾ ਜਾ। ਚਾਰ ਗੱਲਾਂ ਉਹਨੇ ਤੈਨੂੰ ਕਰਤੀਆਂ ਹੋਣੀਆਂ ਪੁੱਤ।
ਉਹ ਨਹੀਂ ਮੰਮੀ, ਤੁਹਾਡੀ ਗਲਤ ਫਹਿਮੀ ਆ, ਐਵੇਂ ਨਾ ਸੋਚਿਆ ਕਰੋ। ਮੈਂ ਤੇ ਗੱਲ ਕਰਕੇ ਆਇਆ ਬੈਂਕ ਵਾਲਿਆਂ ਨਾਲ, ਮੇਰਾ ਫੋਨ ਉੱਧਰ ਪਿਆ ਸੀਗਾ ਤੇ ਮੈਂ ਫੋਨ ਕਰਕੇ ਹੁਣ ਪੁੱਛਣਾ ਹੀ ਪੁੱਛ ਕੇ ਜਾਣਾ ਸੀਗਾ। ਉਹ ਮੈਂ ਗੱਲ ਕਰਕੇ ਆਇਆ ਤੇ ਉਹ ਮੈਨੇਜਰ ਕਹਿੰਦਾ ਵਾ ਕਿ ਭਾਜੀ ਮੈਂ ਅੱਜ ਹੀ ਮਿਲਣਾ ਵਾ ਤੁਹਾਨੂੰ, ਮੈਂ ਕੱਲ ਮਿਲ ਨਹੀਂ ਸਕਦਾ, ਫਿਰ ਮੇਰੇ ਤੋਂ ਟਾਈਮ ਨਹੀਂ ਹੋਣਾ। ਮੰਮੀ ਮੇਰੀ ਗੱਲ ਸੁਣੋ, ਮੈਂ ਉਹਦਾ ਕੰਮ ਕਰਾਂ ਵਾ, ਮੇਰਾ ਬਾਹਲਾ ਜ਼ਰੂਰੀ ਆ, ਮੈਂ ਕਰਕੇ ਨਾ ਇਦਾਂ ਕਰਦੇ ਆ, ਆਪਾਂ ਸ਼ਾਮਾਂ ਨੂੰ ਵੇਖ ਲੈਂਦੇ ਆ, ਮੈਂ ਸ਼ਾਮਾਂ ਨੂੰ ਤੁਹਾਡੇ ਨਾਲ ਚੱਲ ਜਾਂਦਾ। ਤੇ ਤੁਸੀਂ ਮੇਰੀ ਗੱਲ ਸੁਣੋ, ਹਾਂ ਤੁਸੀਂ ਜ਼ਰੂਰੀ ਸਾਥ ਦਿਹਾੜੀ ਮੁੜਨਾ ਵਾ? ਤੁਸੀਂ ਚੱਲ ਜਾਓ, ਨਾਲ ਮਾਸੀ ਕੋਲ ਰਹੋ, ਪਤਾ ਲਿਓ ਚੰਗੀ ਤਰ੍ਹਾਂ, ਕੱਲ ਵੇਖ ਲੂ ਮੈਂ ਕੱਲ ਲੈ ਆਊਂ ਤੁਹਾਨੂੰ ਆਪ ਜਾ ਕੇ।
ਵੇ ਰਹਿਣ ਦੇ, ਫੇਰ ਉੱਥੇ ਜਾਣਾ ਆਉਣਾ, ਤੂੰ ਚੁੱਪ ਕਰਕੇ ਨਾਲ ਚੱਲ ਤੇ ਨਾਲ ਹੀ ਤੇਰੇ ਮੁੜ ਆਉਣਾ ਮੈਂ। ਮੈਂ ਘਰ ਨਹੀਂ ਛੱਡ ਕੇ ਰਹਿ ਸਕਦੀ ਉੱਥੇ।
ਖਾਲੀ ਉਹਦਾ ਪਤਾ ਲੈਣ ਜਾਣਾ। ਮੇਰਾ ਨਹੀਂ ਉੱਥੇ ਬਿਨਾਂ ਇੱਥੇ ਬਿਨਾਂ ਦਿਲ ਲੱਗਦਾ ਕਿ ਉੱਥੇ ਰਹਿ ਜਾਵਾਂ। ਤੁਹਾਨੂੰ ਕਿੱਥੋਂ ਵੇਖਣਾ, ਉਹਨਾਂ ਨੂੰ ਕਿੱਥੋਂ ਵੇਖਣਾ ਮੈਂ?
ਲੈ ਗੱਲ ਤਾਂ ਉਹੀ ਨਾ, ਖਾਲੀ ਕਦਾ ਘਰ ਦੋ ਦੋ ਨੌਵਾਂ ਤੁਹਾਡੀਆਂ।
ਵੇ ਭਰਾ ਰਹਿਣ ਦੇ, ਮੈਂ ਨਹੀਂ ਰਹਿ ਸਕਦੀ, ਮੈਂ ਆਪਣੇ ਬੱਚਿਆਂ ਦੇ ਵਿੱਚ ਹੀ ਰਹਿਣਾ ਬਸ।
ਨਾ ਫਿਰ ਉਹੀ ਗੱਲ ਨਾ ਮੰਮੀ, ਇੱਕ ਦਿਨ ਚੱਲੀ ਇੱਕ ਦਿਨ ਚੱਲੀ ਆ ਭੈਣ ਤੋਂ, ਤਾਂ ਭੈਣ ਦਾ ਪਤਾ ਤਾਂ ਲੈ ਚੰਗੀ ਤਰ੍ਹਾਂ।
ਮੈਂ ਨਾਲ ਹੀ ਜਾਣਾ ਹੀ, ਨਾਲ ਹੀ ਤੇਰੇ ਆਉਣਾ ਹੀ। ਵੇ ਚਲੀ ਜਾਵਾਂ, ਓਨਾ ਹੀ ਬੜਾ ਵਾ, ਉਹਦਾ ਪਤਾ ਲੈ ਆਉਂਗੀ ਉਹਨਾਂ ਬੜਾ, ਫੇਰ ਕਿਸੇ ਦਿਨ ਚੱਲ ਜਾਂਗੇ, ਰਹਿਣਾ ਨਹੀਂ ਮੈਂ ਉੱਥੇ। ਅਹ।
ਆਹ ਫਾਰਮੈਲਟੀਆਂ ਹੀ ਕਰਨੀਆਂ ਹੁੰਦੀਆਂ ਭੈਣ ਨੂੰ ਪਤਾ ਲੈਣ ਦੀਆਂ ਫਿਰ ਤੇ ਹੈ।
ਵੇ ਕਾਹਦੀ ਫਾਰਮੈਲਿਟੀ ਆ, ਉਹਨੇ ਤਾਂ ਅਗਲੀ ਨੇ ਕਿ ਨਾਂ ਵੀ ਨਹੀਂ ਲਿਆ ਐਤਕੀ, ਤਾਂ ਮੈਨੂੰ ਕਿਸੇ ਕੋ ਪਤਾ ਲੱਗਾ ਤਾਂ ਚੱਲੀ ਆ। ਫਾਰਮ
ਚੱਲ ਠੀਕ ਆ, ਮੇਰੀ ਗੱਲ ਸੁਣੋ, ਮੈਂ ਜਾਣਾ ਵਾਂ ਬੈਂਕ ਚੋਂ ਹੋ ਕੇ ਆਉਣਾ ਵਾ, ਫਿਰ ਨਿਕਲ ਜਾਂਦੇ ਆਪਾਂ।
ਚੱਲ ਕੋਈ ਨਹੀਂ, ਜਾ ਫਿਰ ਹੋਇਆ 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 ਫਟਾਫਟ ਹੋਇਆ।
ਮੈਂ ਹੋ ਆਵਾਂ, ਠੀਕ ਆ? ਆਹੋ, ਜੇ ਮੈਂ ਥੋੜਾ ਲੇਟ ਲੂਟ ਹੋ ਗਿਆ ਫਿਰ ਚੜ ਜਾਓ ਬੱਸੇ ਬੁੱਸੇ ਫਿਰ।
ਵੇ ਬੱਸ ਕਰ ਵੇ, ਬਹੁਤੀਆਂ ਗੱਲਾਂ ਨਾ ਕਰ, ਬੱਸੇ ਚੜ ਜੋ।
ਹਾਂ।
ਜੇ ਬੱਸੇ ਚੜਨਾ ਹੁੰਦਾ ਤਾਂ ਤੈਨੂੰ ਕਿਉਂ ਕਹਿੰਦੀ, ਚਲੀ ਨਾ ਜਾਂਦੀ ਮੈਂ। ਕਿੱਡੇ ਬਹਾਨੇ ਪਾਲਦਾ, ਜ਼ਰੂਰ ਉਹਦੇ ਕੰਨ ਚ ਵਾਲਾ ਪਾ ਕੇ ਆਇਆ ਵਾ, ਉਹਨੇ ਕੁਛ ਨਾ ਕੁਛ ਕਿਹਾ ਵਾ। ਹੁਣ ਆੜ ਪਾੜ ਲਾਏਗਾ ਕੋਈ ਨਾ, ਬਹਾਨਾ ਸ਼ਾਨਾ ਲਾਏਗਾ, ਫੇਰ ਹੀ ਮੇਰੇ ਕੋ ਆਏਗਾ। ਉਹ ਤੋਂ ਬਿਨਾਂ ਪੁੱਛੇ ਤੈਨੇ ਕਿੱਥੇ ਜਾਣਾ। ਹਮ।
ਵੇਖ ਲੈ ਇਹਦੀ, ਲਾ ਲਾ ਰੋਟੀਆਂ ਸੁੱਟੀ ਜਾਂਦੀ ਆ, ਨਾ ਆਪ ਖਾਂਦੀ ਨਾ ਉਹਨੂੰ ਘਰ ਵਾਲੇ ਨੂੰ ਚੱਜ ਨਾਲ ਦਿੰਦੀ ਆ। ਬਣਾ ਬਣਾ ਕੇ ਨਾ ਤੇ ਇੱਥੇ ਢੇਰ ਲਾਇਆ ਵਾ ਰਸੋਈ 'ਚ, ਬਾਅਦ 'ਚ ਚੂਹੇ ਨੱਚਦੇ ਫਿਰਦੇ ਆ। ਦਵੇ ਟਾਈਮ ਸਿਰ ਤੇ ਫੇਰ ਅਗਲਾ ਖਾਵੇ ਨਾ, ਅਗਲਾ ਵਿਚਾਰਾ ਸਵੇਰੇ ਚਲ ਜਾਂਦਾ ਵਾ, ਆਪ ਆਰਡਰ ਕਰ ਦਿੰਦੀ ਆ, ਕਦੀ ਪਾਸਤਾ ਤੇ ਕਦੀ ਪੀਜ਼ਾ ਤੇ ਕਦੀ ਕੁਛ। ਪਕਾਵੇ ਚੱਜ ਨਾਲ ਤੇ ਖਵਾਵੇ ਨਾ ਰੋਟੀ ਕਿਸੇ ਨੂੰ, ਨਾ ਖਵਾਉਣੀ ਤੇ ਨਾ ਕਰਨੀ। ਮੈਂ ਤੇ ਬਣਾਵਾਂ, ਇਹਦਾ ਕੀ ਹੈ, ਇਹਦਾ ਤਿਉਹਾਰ ਹੀ ਆਪਣੀ। ਆਟਾ ਲਿਆਂਦਾ ਹੀ ਨਹੀਂ ਮੈਂ, ਆਟਾ ਤੇ ਲੈ ਆਵਾਂ।
ਮੈਂ ਰੋਟੀ ਲਾ ਲਾਂ, ਰਣਜੀਤ ਨੇ ਵੀ ਮੁੜ ਕੇ ਖਾ ਲਾਂਗੇ। ਆਖਣ ਦੇ ਬੈਂਕ ਤੋਂ ਆਣ ਕੇ ਮੈਂ ਰੋਟੀ ਖਾਣੀ ਆ। ਹਾਂਜੀ, ਬਣੀ ਨੀ ਰੋਟੀ ਤੁਹਾਡੀ?
ਬਣਾਉਣ ਲੱਗੀ ਆ, ਦੱਸ।
ਲੈ ਤੇ ਸਵੇਰ ਦੇ ਕੀ ਕਰਨ ਦੇ ਜੇ ਤੁਸੀਂ?
ਜੋ ਤੂੰ ਕਰਨੀ ਉਹ ਮੈਂ ਕਰਨੀ ਆ। ਤੂੰ ਪਹਿਲਾਂ ਮੈਨੂੰ ਦੱਸ, ਤੂੰ ਸਵੇਰ ਦੀ ਕੀ ਕਰਨੀ ਆ? ਤੂੰ ਆ ਜਾਂਦੀ ਅੱਧੀ ਕੁ ਰਾਤ, ਉੱਠ ਕੇ ਦੁਪਹਿਰ ਨੂੰ ਫੁਲਕੇ ਲਾਉਣ, ਆਟਾ ਚੁੱਕ ਕੇ ਤੁਰੀ ਹੁੰਨੀ ਆ।
ਮੇਰੀ
ਤੈਨੂੰ ਮੈਂ ਜਦੋਂ ਕਿਹਾ ਵਾ ਟਾਈਮ ਸਿਰ ਉੱਠਿਆ ਕਰ ਤੇ ਰੋਟੀ ਪਕਾ ਲਿਆ ਕਰ।
ਮੇਰੀ ਗੱਲ ਸੁਣ ਲਓ, ਅੱਜ ਤਿੰਨ ਚਾਰ ਦਿਨ ਹੋ ਗਏ ਆ, ਮੈਂ ਤੁਹਾਡੀ ਤਵਾ ਵੇਖਣ ਡਈ ਆ। ਤੁਸੀਂ ਉਦੋਂ ਹੀ ਰਸੋਈ 'ਚ ਵੜਦੇ ਜੇ ਜਦੋਂ ਮੈਂ ਰੋਟੀ ਲਾਉਣੀ ਹੁੰਦੀ ਆ। ਤੁਸੀਂ ਸਵੇਰੇ ਸਵਖਤੇ ਉੱਠ ਕੇ ਰੋਟੀ ਲਾ ਲਿਆ ਕਰੋ, ਜਦੋਂ ਮੈਂ ਰਸੋਈ 'ਚ ਵੜਨਾ ਉਦੋਂ ਹੀ ਤੁਸੀਂ ਵੜਨਾ ਵਾ। ਹੁਣ ਮੈਂ ਆਪਣੇ ਸਿਰ ਤੇ ਬਣਾਵਾਂ?
ਮੇਰੀ ਗੱਲ ਸੁਣ, ਸਿੱਖਿਆ ਤੇ ਤੂੰ ਮੈਨੂੰ ਦੇਣੀ ਆ, ਇਹ ਆਪ ਅਮਲ ਕਰ ਲਾ। ਸਵਖਤੇ ਉੱਠ ਜਾ ਕਰ, ਸਵਖਤੇ ਰੋਟੀ ਲਾਇਆ ਕਰ। ਨਹੀਂ ਤੇ ਤੂੰ ਰਸੋਈਆ ਮੁੱਲ ਖਰੀਦੀ ਆ, ਰਜਿਸਟਰੀ ਕਰਾਈ ਆ? ਰਸੋਈ ਮੇਰੀ ਆ ਤੇ ਮੈਂ ਤੈਨੂੰ ਕਿਹਾ ਟਾਈਮ ਸਿਰ ਤੂੰ ਪਕਾਉਣੀ ਆ। ਮੈਂ ਤਾਂ ਜਦੋਂ ਮਰਜ਼ੀ ਪਕਾਵਾਂ, ਤੈਨੂੰ ਪਤਾ ਨਾ ਮੰਮੀ ਲੇਟ ਉੱਠਦੇ ਆ ਤੇ ਮੈਂ ਉਦੋਂ ਹੀ ਉਹਨਾਂ ਨੂੰ ਰੋਟੀ ਬਣਾ ਕੇ ਦੇਣੀ ਆ।
ਨਹੀਂ, ਕਾਹਦੀ ਤੁਹਾਡੀ ਰਸੋਈ ਆ? ਸਾਨੂੰ ਵੀ ਫਿਰ ਨਵੀਂ ਪਾ ਕੇ ਦਿਓ। ਹੈ, ਜਿਹੜੀਆਂ ਚੀਜ਼ਾਂ ਬਣੀਆਂ ਸੀ ਉਹ ਤੁਸੀਂ ਸਾਂਭ ਲਈਆਂ ਵਾ, ਅਸੀਂ ਧੱਕੇ ਖਾਂਦੇ ਫਿਰੀਏ, ਨਵੀਆਂ ਬਣਾਉਂਦੀਆਂ ਫਿਰੀਏ। ਉਦੋਂ ਕਮਾਈ ਸਾਰੀ ਮੇਰੇ ਅਹ, ਘਰ ਵਾਲੇ ਦੇ ਹਿੱਸੇ ਖਾਂਦੇ ਰਹੇ ਜੇ।
ਘਰ ਵਾਲੇ ਦੀ ਆ। ਆਹੋ, ਮੇਰੀ ਗੱਲ ਸੁਣ, ਅੱਤ ਵੀ ਤੂੰ ਹੀ ਚੁੱਕੀ ਸੀ ਵੀ ਵੱਖ ਹੋ ਜਾਓ। ਤੂੰ ਹੁਣ ਮਾਂ ਨੂੰ ਕਹਿ, ਸੱਸ ਨੂੰ, ਵੀ ਮੈਨੂੰ ਰਸੋਈ ਵੱਖਰੀ ਬਣਾ ਦੇ, ਮੈਨੂੰ ਤੇ ਮਿਲ ਗਈ ਆ।
ਨਹੀਂ, ਕਿੱਥੋਂ ਕਵਾਂ ਸੱਸ ਨੂੰ? ਸੱਸ ਤੇ ਤੇਰੇ ਚੇਟੇ ਟੇਟੇ ਚੜੀ ਆ, ਸਾਰਾ ਦਿਨ ਤੂੰ ਉਹਦੇ ਕੋਲ ਸਬਜ਼ੀਆਂ ਕਟਾਉਣੀ ਆ, ਆਟਾ ਬਣਾਉਣੀ ਆ, ਕੰਮ ਕਰਾਉਣੀ ਆ। ਪਹਿਲੇ ਤੇ ਸੱਸ ਵੀ ਹੱਥ ਨਹੀਂ ਲਾਉਂਦੀ, ਹੁਣ ਸਾਰਾ ਕੰਮ ਸਾਂਭਦੀ ਸੱਸ ਤੇਰੇ ਨਾਲ ਹੈ।
ਤੂੰ ਵੀ ਜੇ
ਤੂੰ ਤੇ ਚੰਗੀ ਰਹਿ ਗਈ ਉਹਨੂੰ ਰੱਖ ਕੇ, ਵਾਹਵਾ ਕੰਮ ਕਰਾਉਂਦੀ ਰਹਿੰਦੀ ਸਾਰਾ ਦਿਨ।
ਨਹੀਂ ਤੇ ਤੂੰ ਵੀ ਚਿੱਟੇ ਚਾੜਨਾ ਹੀ, ਤੂੰ ਵੀ ਸਬਜ਼ੀਆਂ ਕਟਾਉਣੀਆਂ ਹੀ। ਜਾ ਸਿੱਖ ਨਾ ਮੇਰੇ ਕੋ, ਮੈਂ ਕਿਵੇਂ ਸੱਸ ਕੋ ਕੰਮ ਕਰਾਉਣੀ ਆ ਤੇ ਤੂੰ ਕਿਵੇਂ ਕਰਾਉਣਾ। ਉਹਦੇ ਤੇ ਤੇਰੀ ਆਕੜ ਨਹੀਂ ਮਾਨ ਵੀ ਮੈਂ ਤੇ ਇਹਨੂੰ ਬੁਲਾਉਣਾ ਨਹੀਂ, ਕਿਤੇ ਮੈਨੂੰ ਨਾ ਰੱਖਣੀ ਪੈ ਜੇ।
ਨਹੀਂ, ਮੈਂ ਬੁਲਾਉਣੀ ਆ ਉਹਨੂੰ, ਮੇਰਾ ਬੁਲਾਇਆ ਬੁਲਾਇਆ ਲੱਗਦਾ ਹੀ ਨਹੀਂ ਆ। ਤੇ ਤੂੰ ਭਾਵੇਂ ਮੂੰਹ ਵੱਟ ਕੇ ਵੀ ਲੰਘ ਜੇ ਨਾ, ਤਾਂ ਵੀ ਤੈਨੂੰ ਕਵਾਉਂਦੀ ਆ। ਠੀਕ ਹੀ ਆਂਦੇ ਆ, ਇਨਸਾਨ ਨੇ ਜੋ ਕਰਨਾ ਹੁੰਦਾ ਨਾ, ਉਹ ਕਰ ਹੀ ਲੈਂਦਾ ਵਾ। ਮੈਂ ਬੁਲਾਉਣੀ ਬੁਲਾਉਣੀ ਕਿਉਂ ਨਹੀਂ? ਮੈਂ ਮੈਂ ਤੈਨੂੰ ਵੀ ਬੁਲਾਉਣੀ ਤੇ ਉਹਨੂੰ ਵੀ ਬੁਲਾਉਣੀ ਸੀ।
ਪਤਾ ਮੈਨੂੰ ਕਿੰਨਾ ਕੁ ਬੁਲਾਉਂਦੀ ਆ।
ਪਰ ਇਹ ਹੁਣ ਮੈਨੂੰ ਰੋਟੀ ਬਣਾਉਣ ਦੇ।
ਉਹ ਇੱਥੇ ਰੋਟੀ ਨਹੀਂ ਬੰਨੀ ਹੁਣ, ਮੰਮੀ ਨੂੰ ਭੁੱਖ ਲੱਗੀ ਓ ਤੇ ਰੋਟੀ ਮੈਂ ਬਣਾਉਣੀ ਓ। ਮੈਨੂੰ ਆਪਣੀ ਤੇ ਮੰਮੀ ਦੀ ਲਾ ਲਾ ਦੇ, ਇਹਨਾਂ ਨੂੰ ਮੈਂ ਭੇਜ ਦਿੱਤਾ ਬਣਾ ਕੇ।
ਸਾਨੂੰ ਵੀ ਭੁੱਖ ਲੱਗੀ ਹੈ ਦੋਵਾਂ ਜੀਆਂ ਨੂੰ, ਸਾਨੂੰ ਵੀ ਲੱਗੀ ਹੈ।
ਮੇਰੀ ਸੁਣੋ ਗੱਲ, ਤੁਸੀਂ ਕਿਉਂ ਕੁੱਕੜਾਂ ਵਾਂਗੂ ਲੜਨ ਡਈਆਂ ਨੇ? ਕਿਹੜੀ ਗੱਲ ਆ ਕੁੱਕੜਾਂ ਵਾਂਗੂ ਲੜਨ ਡਈਆਂ ਨੇ? ਮੇਰੀ ਗੱਲ ਸੁਣੋ।
ਮੰਮੀ ਵੇਖੋ, ਉੱਠ ਕੇ ਆ ਗਈ ਹੁਣ। ਤੁਸੀਂ ਹੁਣ ਉੱਠੇ ਜੇ ਤੇ ਤੁਹਾਨੂੰ ਮੈਂ ਰੋਟੀ ਨਹੀਂ ਬਣਾ ਕੇ ਦੇਣੀ? ਇਹਨਾਂ ਨੂੰ ਮੈਂ ਬਣਾ ਕੇ ਭੇਜ ਦਿੱਤੀ, ਕਹਿੰਦੇ ਤੂੰ ਸਵੇਰੇ ਕਿਉਂ ਨਹੀਂ ਬਣਾਈਆਂ? ਤੁਹਾਨੂੰ ਮੈਂ ਠੰਡੀਆਂ ਰੋਟੀਆਂ ਖਵਾਉਣੀਆਂ ਵਾਂ, ਸਵੇਰ ਦੀਆਂ ਬਣਾ ਕੇ ਰੱਖ ਕੇ।
ਹਾਏ, ਤੁਸੀਂ ਲੜਨੋਂ ਕਿਉਂ ਨਹੀਂ ਹਟਦੀਆਂ? ਤੁਹਾਡਾ ਤਾਂ ਗੁਜ਼ਾਰਾ ਹੁੰਦਾ ਦਿਖਦਾ ਹੀ ਨਹੀਂ ਮੈਨੂੰ ਪਿਆ।
ਮੰਮੀ, ਮੇਰੀ ਮੇਰੀ ਗੱਲ ਗੱਲ ਸੁਣ ਲਓ, ਜਦੋਂ ਮੈਂ ਰੋਟੀ ਬਣਾਉਣੀ ਹੁੰਦੀ ਉਦੋਂ ਦਵਾ ਦਵ ਆਣ ਕੇ ਤੇ ਗੈਸ ਛੱਡ ਕੇ ਤੇ ਰੋਟੀਆਂ ਬਣਾਉਣ ਲੱਗ ਪੈਂਦੇ ਆ। ਸਵੇਰ ਦੇ ਇਹ ਕੀ ਕਰਨ ਡਏ ਆ, ਦੱਸੋ ਮੈਨੂੰ? ਇਹਨਾਂ ਨੂੰ ਨਹੀਂ ਪਤਾ ਮੈਂ ਵੀ ਇੱਥੇ ਰੋਟੀ ਬਣਾਉਣੀ ਆ ਤੇ ਰਸੋਈ ਇੱਕ ਆ ਹੱਲੇ।
ਮੈਂ ਤੁਹਾਨੂੰ ਤੁਹਾਨੂੰ ਸੁਪਨਾ ਆ ਜਾਂਦਾ ਵੀ ਉਹ ਵੜੀ ਤੇ ਮੈਂ ਫਟਾਫਟ ਵੜਨਾ, ਸੁਪਨਾ ਆ ਜਾਂਦਾ ਤੁਹਾਨੂੰ?
ਨਹੀਂ ਤੇ ਮੰਮੀ ਇਹਨੂੰ ਪੁੱਛੋ, ਤੂੰ ਕੀ ਕਰਨੀ ਹੈ ਸਵੇਰ ਦੀ, ਇਹਨੂੰ ਪਹਿਲਾਂ ਪੁੱਛ।
ਮੇਰੀ ਸੁਣ ਗੱਲ, ਜਦੋਂ ਮੈਂ ਰੋਟੀ ਖਾਂਦੀ ਉਹਨੇ ਤੂੰ ਤੋਂ ਪਕਾਉਣੀ ਹੈ, ਤੇ ਤੂੰ ਤੇ ਪਤਾ ਨਾ ਰਾਣੀ ਨੇ ਤੇ ਤੂੰ ਕਦੋਂ ਖਾਣੀ ਹੈ?
ਹਾਂ, ਪਤਾ ਪਤਾ ਮੇਰੇ ਘਰ ਵਾਲੇ ਨੇ ਵੀ ਜਦੋਂ ਖਾਣੀ ਹੈ ਨਾ, ਮੈਂ ਵੀ ਉਦੋਂ ਲਾਉਣੀ ਆ।
ਤੂੰ ਪੁੱਤ ਪਹਿਲਾਂ ਲਾ ਲਾ, ਸੁੱਤੇ ਉੱਠ ਜਾ ਮਸਾ।
ਹੁਣ ਉਹ ਬੈਂਕ ਗਏ ਤੇ ਮੈਨੂੰ ਕਹਿੰਦਾ ਰੋਟੀ ਲਾ, ਮੈਂ ਆ ਗਿਆ ਦੋ ਮਿੰਟ 'ਚ। ਮੈਂ ਆਪ ਖਾਣੀ, ਮੈਨੂੰ ਭੁੱਖ ਲੱਗੀ ਆ। ਸਵੇਰ ਦੀ ਮੈਂ ਕੱਪੜੇ ਧੋ ਧੋ ਪਾਉਣ ਡਈ ਆ।
ਤੇ ਫਿਰ ਕੀ, ਉਹ ਮੇਰੀ ਲਾਉਣ ਲੱਗੇ ਦੋ ਫੁਲਕੇ ਨੇ ਮੇਰੇ ਲਾਉਣੇ, ਦੋ ਉਹਨੇ ਆਪਣੇ ਲਾਉਣੇ, ਉਹਦੇ ਬਾਅਦ ਤੂੰ ਲਾ ਲਈ।
ਤੂੰ ਲਾ ਨੀ। ਤੈਨੂੰ ਜਦੋਂ ਮੈਂ ਕਹਿਣ ਡਈ ਮੰਮੀ
ਤੁਸੀਂ ਨਾ ਠਹਿਰ ਕੇ ਲਾ ਲਿਓ, ਲਿਆਓ ਮੈਨੂੰ ਲਾ ਲੈਣ ਦੋ ਪਹਿਲੇ।
ਤੇ ਮੈਂ ਮੇਰੀ ਗੱਲ ਸੁਣ, ਸੱਸ ਤੇਰੀ ਬੈਠੀ ਰਵੇ ਤੇ ਤੂੰ ਫੁਲਕੇ ਪਹਿਲਾਂ ਲਾ ਲਵੇਂ, ਮੈਂ ਮੈਂ ਭੁੱਖੀ ਬੈਠੀ ਰਵਾਂ,
ਆ ਨਹੀਂ ਜਾਣਾ। ਆਹ
ਮੰਮੀ, ਮੇਰੀ ਗੱਲ ਸੁਣ ਲਓ, ਹਰ ਗੱਲ 'ਚ ਤੁਸੀਂ ਵੱਡੀ ਦੀ ਸਪੋਰਟ ਨਾ ਕਰਿਆ ਕਰੋ, ਮੈਂ
ਤੇ ਤੂੰ ਮੈਨੂੰ ਲਾ ਕੇ ਖਵਾ ਦੇ।
ਉਹਦੇ ਕੋਲ ਰੋਟੀ ਲਾਓ ਅੱਜ।
ਵੀ ਤੁਹਾਡੀ ਨੂੰਹ ਵਾਂ।
ਉਹਨੂੰ ਕਹ ਮੇਰੇ ਨਾਲ ਮੇਰੇ ਦੋ ਲਾ, ਵੇਖੀ ਹੁਣੀ ਭੱਜ ਜਾਂਦੀ। ਇਹਨੇ ਕਹਿਣਾ ਤੂੰ ਲਾ ਲਾ।
ਮੈਂ ਤੈਨੂੰ ਕਹਿਣ ਤੇ ਡਈ ਆ ਵੀ ਤੂੰ ਮੈਨੂੰ ਲਾ ਕੇ ਖਵਾ ਦੇ ਦੋ।
ਨਹੀਂ, ਮੈਂ ਕਾਹਦੀਆਂ ਦੋ ਲਾਉਣੀਆਂ ਹੈ?
ਨਹੀਂ ਤੇ ਫੇਰ ਕੀ ਖਵਾ ਦੇ।
ਜੱਸ ਸੱਸ ਕਰਦੇ ਪੱਕੀ ਮੇਰੇ ਵੱਲ, ਜਦੋਂ ਤੂੰ ਰੱਖੀ ਹੈ ਤੇ ਮੈਂ ਕਿਉਂ ਰੋਟੀਆਂ ਲਾ ਲਾ ਵਿਖਾ ਵਿਖਵਾਵਾਂ?
ਮੈਂ ਨਹੀਂ ਰੱਖੀ।
ਨਹੀਂ, ਮੈਂ ਦੋਵਾਂ ਵੱਲ ਹੀ ਰਹਿਣਾ ਵਾ। ਮੇਰਾ ਜਦੋਂ ਜੀ ਕੀਤਾ ਜਿਹਦੇ ਕੋ ਮਰਜ਼ੀ ਮੰਗ ਕੇ ਖਾ ਲੈਣੀ।
ਇਹ ਗੱਲ ਨਹੀਂ ਬਣਨੀ।
ਜੇ ਜੇ ਤੂੰ ਉਹਨੂੰ ਨਹੀਂ ਰੋਟੀ ਪਕਾਉਣ ਦੇਣੀ ਨਾ, ਤੇ ਫਿਰ ਮੈਨੂੰ ਪਕਾ ਕੇ ਦੇ, ਮੈਂ ਖਾਵਾਂ। ਮੇਰੇ ਨਾਲੋਂ ਜ਼ਿਆਦਾ ਤੈਨੂੰ ਭੁੱਖ ਨਹੀਂ ਲੱਗੀ। ਮੈਂ ਬਜ਼ੁਰਗ ਆ, ਤੂੰ ਨਹੀਂ ਬਜ਼ੁਰਗ, ਤੂੰ ਜਰ ਸਕਦੀ ਐ। ਰੋਟੀ ਪਕਾ ਦੇ ਤੇ ਮੈਂ ਖਾਣੀ ਆ।
ਮੰਮੀ, ਮੇਰੀ ਸੁਣ ਲਓ ਗੱਲ, ਜਦੋਂ ਤੁਸੀਂ ਉਹਦੇ ਵੱਲ ਰਹਿਣਾ ਚਾਹੁੰਦੇ ਜੇ ਨਾ, ਫਿਰ ਮੇਰਾ ਨਹੀਂ ਮਤਲਬ ਬਣਦਾ ਰੋਟੀ ਬਣਾਉਣ ਦਾ। ਉਹ ਬਣਾਵੇ ਨਾ ਬਣਾਵੇ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਸਿਰਫ ਆਪਣੀ ਦੋਵਾਂ ਜੀਆਂ ਦੀ ਰੋਟੀ ਬਣਾਉਣੀ ਆ। ਤੇ ਮੈਂ ਇੱਕ ਕਰਨੀ ਤੁਹਾਡੇ ਨਾਲ ਗੱਲ ਹੋਰ ਆ, ਸਾਡੀ ਇੱਕ ਰਸੋਈ 'ਚ ਨਹੀਂ ਜੇ ਨਿਭਣ ਡਈ। ਮੈਂ ਤਾਂ ਸੋਚਿਆ ਸੀ ਕਿ ਚੱਲ ਦੋਵੇਂ ਜਾਣੀਆਂ ਰੋਟੀ ਪਾਣੀ ਬਣਾਈ ਜਾਵਾਂਗੀਆਂ ਤੇ ਟਾਈਮ ਪਾਸ ਹੋਈ ਜਾਊਗਾ, ਚੱਲ ਮੈਂ ਇੱਥੇ ਰਹਿਨੀ ਆ। ਹੁਣ ਨਾ ਪਾਣੀ ਸਿਰੋਂ ਲੰਘਣ ਡਿਆ ਸਿਰੋਂ, ਵਾਪਸ ਆਉਣ ਵਾਲੀ ਕੋਈ ਗੱਲ ਨਹੀਂ ਮੈਨੂੰ ਨਜ਼ਰ ਆਉਣ ਡਈ। ਇਸ ਕਰਕੇ ਜਿਹੜਾ ਮਕਾਨ ਵੇਚਣੇ ਲਾਇਆ ਨਾ, ਹੋਰ ਬਣਾਇਆ ਵਾ, ਤੇ ਮੇਰੀ ਗੱਲ ਸੁਣ ਲਓ, ਉਹਦੀਆਂ ਚਾਬੀਆਂ ਸਾਨੂੰ ਦੋਵਾਂ ਜੀਆਂ ਨੂੰ ਦੇ ਦਿਓ, ਅਸੀਂ ਦੋਵੇਂ ਜੀ ਉੱਧਰ ਸ਼ਿਫਟ ਹੋਣ ਲੱਗੇ ਆ, ਠੀਕ ਆ? ਫੇਰ ਤੁਹਾਡਾ ਜੀ ਕਰਦਾ ਵਾ ਤੇ ਉੱਧਰ ਆ ਜਾਓ ਸਾਡੇ ਕੋਲ ਰਹਿਣ ਨੂੰ, ਨਹੀਂ ਜੀ ਕਰਦਾ ਤੇ ਚੁੱਪ ਕਰਕੇ ਸੀਮਾ ਲੱਕੀ ਨਾ ਰਹੋ।
ਇੱਥੇ ਤਾਂ ਤੂੰ ਮੈਨੂੰ ਦੋ ਰੋਟੀਆਂ ਦੇਣ ਲੱਗੀ ਨਹੀਂ, ਕਥਾ ਸੁਣਾਤੀ ਮੈਨੂੰ। ਤੁਸੀਂ ਰਲ ਕੇ ਕਿੱਥੋਂ ਰਹਿ ਸਕਦੀਆਂ ਜੇ? ਜੇ ਤੂੰ ਉਹ ਚੁੱਪ ਕਰਕੇ ਦੋ ਰੋਟੀਆਂ ਦੇ ਦਿੰਦੀਆਂ ਤੇ ਇੰਨੀਆਂ ਗੱਲਾਂ ਨਹੀਂ ਸੀ ਹੋਣੀਆਂ। ਅਸੀਂ ਨਹੀਂ ਰਲ ਕੇ, ਉਹ ਤੇ ਮੈਨੂੰ ਦਿਸਣ ਡਿਆ ਤੁਸੀਂ ਨਹੀਂ ਰਲ ਕੇ। ਮਗਰ ਉਸ ਮਕਾਨ ਦੀਆਂ ਚਾਬੀਆਂ ਨਹੀਂ ਮੈਂ ਕਿਸੇ ਨੂੰ ਦੇਣੀਆਂ।
ਕਿਉਂ ਮੰਮੀ ਜੀ, ਕਿਉਂ?
ਪੁੱਤ, ਉਹ ਮੈਂ ਦੇਣ ਵਾਸਤੇ ਨਹੀਂ ਬਣਾਇਆ, ਉਹ ਮੈਂ ਵੇਚਣ ਵਾਸਤੇ ਬਣਾਇਆ ਈ। ਉਹਨੂੰ ਮੈਂ ਵੇਚਣਾ ਹੈ। ਤੁਸੀਂ ਇੱਥੇ ਹੀ ਰਲ ਕੇ ਸਾਰੋ ਆਪਣਾ ਜਿਸ ਤਰ੍ਹਾਂ ਸਰਦਾ। ਨਹੀਂ ਸਰਦਾ, ਜਿਹਦਾ ਨਹੀਂ ਸਰਦਾ ਉਹ ਆਪਣਾ ਕਿਰਾਏ ਤੇ ਲੈ ਕੇ ਟਾਈਮ ਕੱਢੇ।
ਮੰਮੀ ਜੀ, ਮੰਮੀ ਮੇਰੀ ਸੁਣ ਲਓ ਗੱਲ, ਚਾਬੀਆਂ ਤੇ ਤੁਹਾਨੂੰ ਦੇਣੀਆਂ ਪੈਣੀਆਂ ਵਾ। ਜੇ ਤੁਸੀਂ ਕਹੋ ਵੀ ਅਸੀਂ ਇੱਥੇ ਰਹੀਏ, ਇੱਥੇ ਸਾਡੀ ਨਹੀਂ ਨਿਭਣ ਡਈ, ਐਵੇਂ ਇੱਕ ਦੂਜੀ ਦਾ ਸਿਰ ਪਾੜਾਂਗੀਆਂ ਤੇ ਫਿਰ ਤੁਸੀਂ ਚੰਗੇ ਰਹੋਗੇ?
ਲੈ ਮੰਮੀ, ਹੁਣੇ ਤੂੰ ਆਪਣਾ ਪੱਲਾ ਗਵਾ ਲਾ, ਉਹ ਵੀ ਮਕਾਨ ਇਹਦੇ ਹੱਥ 'ਚ ਫੜਾ ਤੇ ਆਪਣੇ ਨਾਂ ਕਰਵਾ ਲਾ। ਉਹ ਮੰਮੀ ਦਾ ਮਕਾਨ ਆ, ਉਹਦੇ ਵੱਲ ਸਾਡੀ ਨਹੀਂ ਅੱਖ ਦੋਨਾਂ ਦੀ।
ਨਹੀਂ ਮੈਂ
ਇਸੇ ਤੈਨੂੰ ਹਿੱਸਾ ਮਿਲਣਾ ਜੋ ਮਿਲਣਾ, ਜਾ ਉੱਪਰ ਛੱਤ ਲਾ।
ਤੁਸੀਂ ਦੋਵੇਂ ਮਤ ਬੋਲੋ, ਮੈਂ ਏਡੀ ਮੂਰਖ ਨਹੀਂ ਆ ਵੀ ਮੈਂ ਉਹ ਵੀ ਚਾਬੀਆਂ ਤੁਹਾਨੂੰ ਫੜਾ ਦੂੰਗੀ ਤੇ ਮੈਂ ਬਿਲਕੁਲ ਖਾਲੀ ਹੋ ਕੇ ਬਹਿ ਜਾ ਟਨ ਟਨ ਗੋਪਾਲ। ਏਡੀ ਮੈਂ ਪਾਗਲ ਨਹੀਂ ਹੋ ਗਈ ਅਜੇ।
ਕੋਈ ਗੱਲ ਨਹੀਂ ਮੰਮੀ ਜੀ, ਆ ਲੈਣ ਦਿਓ ਰਣਜੀਤ ਨੂੰ, ਕਰਦੀ ਆ ਗੱਲ।
ਜੇ ਤੁਸੀਂ ਰੋਟੀ ਖਵਾਉਣ ਲੱਗੇ ਬੋਲਣ ਡੀਆਂ ਤੇ ਮਕਾਨ ਲੈਣ ਨੂੰ ਕਿੱਡੀ ਅੱਗੇ ਜਾਂਦੀ, ਮਕਾਨ ਦੇ ਦੇ ਮੈਨੂੰ।
ਮੰਮੀ ਮੇਰੀ ਗੱਲ ਸੁਣੋ, ਉਹਨੂੰ ਕਹਿ ਤੂੰ ਚੁੱਕ ਲੈ ਮੇਰੀ ਜ਼ਿੰਮੇਵਾਰੀ ਇੱਕ ਟਾਈਮ ਦੀ ਰੋਟੀ ਦੀ। ਮੈਂ ਆ ਸ਼ੂਗਰ ਦੀ ਮਰੀਜ਼, ਜਦੋਂ ਕਹਿੰਦੀ ਆ ਨਾ ਵੀ ਮੈਨੂੰ ਇਸ ਟਾਈਮ ਤੇ, ਮੈਂ ਉਹ ਵੇਖੋ ਮੰਮੀ ਇਹਨਾਂ ਨੂੰ ਰੋਟੀ ਸਵੇਰੇ ਬਣਾ ਕੇ ਨਾ ਆਫਿਸ ਤੇ ਭੇਜ ਦਿੰਦੀ ਆ, ਮੈਂ ਉਦੋਂ ਹੀ ਆਪਣੇ ਦੋ ਫੁਲਕੇ ਲਾ ਦਾਂ ਕਰੀ। ਉਹਨੇ ਕਿਹਾ ਚੁੱਕ ਮੇਰੀ ਜ਼ਿੰਮੇਵਾਰੀ ਸਵੇਰੇ, ਮੈਂ ਤੇ ਸ਼ੂਗਰ ਦੀ ਮਰੀਜ਼ ਆ, ਮੈਂ ਦਵਾਈ ਖਾਣੀ ਹੁੰਦੀ ਆ, ਮੈਨੂੰ ਟਾਈਮ ਸਿਰ ਰੋਟੀ ਬਣਾ ਦੀ। ਦੁਪਹਿਰ ਨੂੰ ਤੁਸੀਂ ਮੇਰੇ ਵੱਲੋਂ ਖਾ ਲਿਆ ਕਰੋ, ਰਾਤ ਨੂੰ ਵੀ ਤੁਸੀਂ ਮੇਰੇ ਵੱਲੋਂ ਖਾ ਲਿਆ ਕਰੋ।
ਉਹ ਆਂਦੀ ਮੇਰੇ ਵੱਲ ਹੀ ਨਹੀਂ ਹੈਗੀ, ਮੈਂ ਤਾਂ ਸਾਰੇ ਵੱਲ ਜਾ ਸਕਦੀ, ਮੈਂ ਥੋੜੀ ਵੰਡੀ ਅਜੇ।
ਨਾਲੇ ਮੰਮੀ ਬਾਰ-ਬਾਰ ਇਹੋ ਹੀ ਚੜੋ ਸੁਣਾਉਂਦੀ ਆ, ਤੂੰ ਸੱਸ ਨੂੰ ਹੱਥਾਂ ਤੇ ਚਾੜਿਆ ਵਾ, ਉਹਦੇ ਕੋਲ ਸਬਜ਼ੀਆਂ ਕਟਾਉਂਦੀ। ਕਦੀ ਮੰਮੀ ਮੈਂ ਤੁਹਾਨੂੰ ਕੰਮ ਕਿਹਾ ਵਾ? ਆਪਣੀ ਮਰਜ਼ੀ ਨਾਲ ਤੁਸੀਂ ਕੰਮ ਕਰਦੇ ਜੇ ਵੀ ਲਿਆ ਸੀਮਾ ਤੈਨੂੰ ਮੈਂ ਸਬਜ਼ੀ ਕੱਟਦਾ ਤੇ ਤੂੰ ਤੜਕਾ ਲਾ ਲਾ, ਪਰ ਸੁਣਨ ਨੂੰ ਵੀ ਇਹੋ ਹੀ ਮਿਲਦਾ ਜੇ ਵੀ ਤੂੰ ਹੱਥਾਂ ਤੇ ਚਾੜੀ ਆ।
ਕਰਦਾ ਵਾ। ਉਹ ਮਿਹਣਾ ਬਣ ਗਿਆ ਨਾ, ਉਹ ਮਿਹਣਾ ਬਣਾ ਲਿਆ ਨੇ। ਇਹ ਨਹੀਂ ਪਤਾ ਪੁੱਤ ਵੀ ਮੈਂ ਆਪਣੀ ਮਰਜ਼ੀ ਨਾਲ ਬੈਠੀ, ਲੈ ਪੁੱਤ ਮੈਂ ਕੱਟ ਦੇਣੀ ਮਾੜਾ ਜਿਹਾ ਤਾਂ ਕਰਦੀ ਆ, ਮੈਂ ਕਿੱਥੇ ਕੰਮ ਕਰਦੀ ਆ।
ਨਾਲੇ ਨਾਲੇ ਸਵੇਰੇ ਰੋਟੀ ਖਾਇਆ ਕਰੋ, ਨਾਲੇ ਉਹਨੂੰ ਕਹਿ ਲਿਆ ਤੇਰੀ ਦੁਪਹਿਰ ਦੀ ਸਬਜ਼ੀ ਕੱਟ ਲਾ, ਨਾਲੇ ਪਤਾ ਲੱਗੇ ਵੀ ਕਿਵੇਂ ਸੱਸ ਨੂੰ ਹੱਥਾਂ ਤੇ ਚਾੜੀਦਾ ਵਾ।
ਉਹ ਵੀ ਨਹੀਂ ਉਹਨੇ ਕਰਾਉਣੀ, ਉਹ ਵੀ ਉਹਨੇ ਆਖਣਾ ਲੈ ਇਹਨੇ ਜ਼ਿਆਦੀ ਕੱਟ ਦੇਣੀ ਐ, ਨਹੀਂ ਤਰ੍ਹਾਂ ਕੱਟ ਦੇਣੀ ਉਸ ਤਰ੍ਹਾਂ। ਮੈਂ ਤੇ ਓਨੀ ਕੁ ਕੱਟੂਗੀ, ਅਸੀਂ ਦੋਵੇਂ ਜੀ ਹੈਗੇ ਨਾ, ਥੋੜੀ ਜਿਹੀ ਕੱਟ ਕੇ ਮੈਂ ਬਣਾ ਲੈਣੀ ਆਹ ਹੀ ਉਹਦਾ ਕੰਮ।
ਮੈਂ ਮੈਂ ਸੋਚਿਆ ਸੀ ਵੀ ਹੁਣ ਰੋਟੀ ਵੱਖਰੀ ਵੱਖਰੀ ਹੋ ਗਈ ਆ ਤੇ ਘਰ ਚ ਕਲੇਸ਼ ਮੁੱਕ ਜੇਗਾ। ਇਹਨੇ ਆਏ ਦਿਨ ਕੋਈ ਨਾ ਕੋਈ ਨਵਾਂ ਕਲੇਸ਼ ਪਾ ਦਿੰਦੀ ਆ। ਸਵੇਰੇ ਉੱਠਦੀ ਆ, ਸੋਚ ਕੇ ਆਉਂਦੀ ਆ ਅੰਦਰੋਂ ਵੀ ਉਹ ਮੈਂ ਹੁਣ ਜਾ ਕੇ ਜਠਾਣੀ ਨਾਲ ਕਿਹੜੀ ਗੱਲ ਤੋਂ ਲੜਨਾ ਵਾ।
ਤੂੰ ਆਂਦੀ ਰੋਟੀ ਉਹਦੇ ਕੋਲ ਵੇਖ, ਉਹ ਨਿੱਕੀ ਜਿਹੀ ਕੜਾਹੀ 'ਚ ਸਬਜ਼ੀ ਬਣਾਈ ਉਹਨੇ, ਨਿੱਕੀ ਜਿਹੀ ਕੜਾਹੀ ਦੇ ਵਿੱਚ ਸਬਜ਼ੀ ਬਣਾ ਕੇ ਗਈ ਤੇ ਦੱਸ।
ਆਹੋ, ਆ ਆ ਆ ਬਣਾਈ ਥੋੜੀ ਆ, ਰਾਤ ਦੀ ਰੱਖੀ ਜੀ ਆਲੂ ਮਟਰਾਂ ਦੀ।
ਆਹੋ, ਤੇ ਇਹਨਾਂ ਇਹ ਤੋਂ ਮੈਨੂੰ ਉਹਨੇ ਕੀ ਦੇਣਾ ਹੀ ਖਾਣ ਨੂੰ?
ਆ ਆ ਆ ਬਸ ਆ।
ਇਹਨਾਂ ਦੋਵਾਂ ਜੀਆਂ ਦੇ ਆਪਣੀ ਹੋਣੀ ਤੇ ਮੈਨੂੰ ਕਿੱਥੋਂ ਦੇਣਾ? ਕਿੱਥੋਂ ਮੇਰੀਆਂ ਰੋਟੀਆਂ ਮੈਨੂੰ ਲਾ ਕੇ ਦਊਗੀ? ਉਹ ਨਾ ਲਾ ਨਿੱਕੀਆਂ ਨਿੱਕੀਆਂ ਮਾਸਾ ਮਾਸਾ ਜਿੰਨੀਆਂ ਕੜਾਹੀਆਂ ਲੈ ਆਈਆਂ। ਸੁੱਖ ਨਾਲ ਮੇਰੇ ਘਰ ਬਰਕਤ ਸੀ, ਏਡੀ ਕੜਾਹੀ 'ਚ ਸਬਜ਼ੀ ਬਣਦੀ, ਖੁੱਲੀਆਂ ਖਾਂਦੇ ਸੀ। ਤਾਂ ਅੱਜ ਇਹ ਗੱਲਾਂ ਕਰਦੀਆਂ, ਅੱਜ ਮੈਂ ਸਾਰਿਆਂ ਨੂੰ ਖਵਾ ਚੁੱਕੀ ਹਾਂ, ਇਹ ਮੈਨੂੰ ਇੱਕ ਨੂੰ ਖਵਾਉਣ ਲੱਗੀਆਂ ਰੋਣ ਡਈ ਆ।
ਚਲੋ ਮੰਮੀ ਬੈਠੋ।
ਪਕਾ ਕੇ ਦੇਣਾ ਨੀ। ਆਹ ਕੀ ਸਿਆਪਾ ਹੋ ਗਿਆ ਤੁਹਾਡਾ, ਬੇੜਾ ਗਰਕ ਜਿਹਾ ਨੀ। ਆਹ ਕੀ ਮੰਡੇ ਪਕਾ ਪਕਾ ਸੁੱਟੇ ਜੇ?
ਇੰਨਾ ਤੇ ਆਟਾ ਨਹੀਂ ਲੱਗਦਾ, ਪੈਸੇ ਨਹੀਂ ਲੱਗਦੇ। ਇਹ ਕਿੰਨੇ ਸੁੱਟੇ ਆ?
ਮੰਮੀ ਮੰਮੀ ਮੇਰੀ ਗੱਲ ਵੀ ਸੁਣ ਲਓ, ਰੋਜ਼ ਮੇਰੇ ਹੱਥ ਦੀ ਰੋਟੀ ਖਾਂਦੀ, ਮੇਰੀਆਂ ਰੋਟੀਆਂ ਇੰਜ ਦੀਆਂ ਹੁੰਦੀਆਂ ਆ, ਉਹਦੀਆਂ ਰੋਟੀਆਂ ਜੇ ਪਕਾ ਪਕਾ ਕੇ ਸੁੱਟੀਆਂ, ਟਾਈਮ ਸਿਰ ਨਾ ਪਕਾਉਂਦੀ ਆ, ਨਾ ਰਣਜੀਤ ਨੂੰ ਦਿੰਦੀ, ਨਾ ਆਪ ਖਾਂਦੀ ਆ।
ਮਾਂ ਆ ਵਿੱਚੇ ਹੀ ਪਰੌਂਠੇ, ਘਿਓ ਵੀ ਬਰਬਾਦ, ਵਿੱਚੇ ਹੀ ਪਰੌਂਠੇ, ਵਿੱਚੇ ਹੀ ਅੱਠ ਦਸ ਰੋਟੀਆਂ ਹੀ।
ਤੇ ਚੱਲ ਪੀਜੇ ਬਰਗਰ ਚੱਲਦੇ।
ਦੱਸ ਇਹ ਕਿਹਦੇ ਲੇਖੇ ਆ? ਇਹ ਥੋੜੀ ਹੁਣ ਸਾਂਝਾ ਆਉਂਦਿਆ ਸਭ ਕੁਛ ਤੇ ਜਿੰਨਾ ਮਰਜ਼ੀ ਵਰਾਨ ਕਰੀ ਜਾਓ। ਇਹਨੂੰ ਆਪਣੇ ਆਪ ਨੂੰ ਸੁਧਾਰ ਲਓ ਜਿਹਨੇ ਵੀ ਕੀਤਾ ਹੈ।
ਮੰਮੀ ਉਹਦੇ ਨਾਲ ਜਾ ਕੇ ਗੱਲ ਕਰੋ, ਮੇਰੇ ਨਾਲ ਨਾ ਗਰਮ ਹੋਵੋ।
ਕੋਈ ਨਹੀਂ, ਉਹਨੂੰ ਮੈਂ ਵੇਖ ਲੈਣੀ ਆ। ਇਹਦਾ ਗੰਦ ਪਾਇਆ ਇਹਨਾਂ ਨੇ ਬੰਦਾ ਅੱਧਾ ਕੰਮ ਜਿਹੜਾ।
ਮੈਂ ਤਾਂ ਅੱਗੇ ਕਲਪਨ ਰੋਟੀਆਂ ਵੇਖ ਕੇ, ਮੰਮੀ ਵੇਖ ਕੇ ਦੱਸ ਮੇਰੇ ਤੇ ਗੱਲ ਭਾਂਡਾ ਫੋੜ ਗਏ ਆ, ਨਾ ਸੁਣਦੇ ਨਾ ਗਿਣਦੇ।
Shammi, ਓ Shammi, ਆ ਯਾਰ ਛੇਤੀ ਆ, ਲਿਆ ਰੋਟੀ, ਭੁੱਖ ਬੜੀ ਲੱਗੀ ਆ। ਉਹ ਇੱਥੇ ਆ ਜਾ ਯਾਰ। ਮੇਰੀ ਗੱਲ ਸੁਣ, ਬਾਹਰ ਆ ਜਾ, ਬਾਹਰ ਕੀ ਆ
ਕੀ ਕਰਾਂ ਬਾਹਰ ਜਾ ਕੇ?
ਯਾਰ? ਰੋਟੀ ਲੈ ਗਿਆ, ਭੁੱਖ ਲੱਗੀ ਆ, ਕਰਨਾ ਕੀ ਹੁੰਦਾ ਹੋਰ?
ਹੈ, ਤੁਹਾਡੇ ਤੋਂ ਜ਼ਿਆਦਾ ਭੁੱਖ ਮੈਨੂੰ ਲੱਗੀ ਆ। ਆ ਗਈ ਹੀ ਰੋਟੀ ਬਣਾਉਣ ਤੇ ਆਪ ਦਵਾ ਦਾ ਵੜ ਕੇ ਰਸੋਈ ਚ ਆਟਾ ਖੜ ਕੇ ਤੇ ਰੋਟੀ ਬਣਾਉਣ ਲੱਗ ਪਈ।
ਹਾਂ ਫਿਰ
ਜਦੋਂ ਮੈਂ ਰੋਟੀ ਬਣਾਉਣੀ ਹੁੰਦੀ ਆ, ਉਦੋਂ ਇਹ ਐਦਾਂ ਹੀ ਕਰਦੀ ਆ।
ਧੋਣ ਤੇ ਕੋਈ ਨਹੀਂ ਰਸੋਈ 'ਚ, ਤੇ ਤੂੰ ਫਿਰ ਤੂੰ ਹੁਣ ਬਣਾ ਲਾ।
ਤੇ ਬਣਾ ਲਈ ਹੋਊਗੀ ਕਿ ਹੁਣ ਅ, ਜਦੋਂ ਮੈਂ ਜਾਨੀ ਉਦੋਂ ਵੜ ਜਾਂਦੀ, ਜਦੋਂ ਮੈਂ ਜਾਨੀ ਉਦੋਂ ਵੜ ਜਾਂਦੀ। ਮੇਰੀ ਗੱਲ ਸੁਣ ਲਓ ਧਿਆਨ ਨਾਲ, ਆ ਮੰਮੀ ਨੂੰ ਬਿਠਾਓ ਤੇ ਉਹਨਾਂ ਨਾਲ ਗੱਲ ਕਰ ਲਓ, ਠੀਕ ਹੈ?
ਹੂੰ
ਨਾਲੇ ਮੇਰੀ ਗੱਲ ਸੁਣੋ, ਉਹ ਮਕਾਨ ਨਹੀਂ ਜਿਹੜਾ ਵੇਚਣੇ ਲਾਇਆ ਹੈ ਮੰਮੀ ਦੇ ਨਾਮ ਆ ਜਿਹੜਾ, ਉਹਨੂੰ ਕਹੋ ਚੁੱਪ ਕਰਕੇ ਮਾਤਾ ਉਹ ਮਕਾਨ ਸਾਨੂੰ ਖੋਲ ਦੇ ਤੇ ਅਸੀਂ ਜਾ ਕੇ ਤੇ ਉੱਥੇ ਰਹੀਏ।
ਹੂੰ ਹੂੰ ਆਹੋ ਆਹੋ, ਹਨਾ ਰੋਜ਼ ਦਾ ਜੱਬ ਹੀ ਨਿਬੜੇ
ਰੋਜ਼ ਦਾ ਜੱਬ, ਕਿਉਂਕਿ ਇੱਥੇ ਅਸੀਂ ਕਿੱਥੇ ਰਸੋਈ ਰਸੋਈ ਪਾਉਣੀ ਆ, ਦਫਾ ਕਰੋ ਪਰੇ।
ਉੱਥੇ ਬਣੀ ਹੈਗੀ ਆ।
ਉਹਨੂੰ ਕਹੋ ਉਹ ਮਕਾਨ ਦੇ ਦੇ ਸਾਨੂੰ, ਇੱਧਰ ਤਾਂ ਤੁਸੀਂ ਸਾਂਭ ਲਓ ਸਾਰਾ, ਠੀਕ ਹੈ? ਤੇ ਚੁੱਪ ਕਰਕੇ ਬਣਾਈਏ ਤੇ ਖਾਈਏ। ਨਾਲੇ ਮੇਰੀ ਇੱਕ ਗੱਲ ਸੁਣ ਸੁਣੋ, ਇਹਨੇ ਮਾਤਾ ਨੂੰ ਤਾਂ ਰੱਖਿਆ ਜੇ ਮਾਤਾ ਤੋਂ ਸਾਰਾ ਕੰਮ ਕਰਾਉਂਦੀ ਜੇ ਹੈ, ਰੋਟੀ ਪਾਣੀ ਦਾ, ਸਬਜ਼ੀ ਕਟਾਉਂਦੀ, ਭਾਂਡੇ ਮਾਂਜਦੀ ਮਾਤਾ ਹੈ, ਪਹਿਲੇ ਤਾਂ ਹੱਥ ਨਹੀਂ ਲਾਉਂਦੀ।
ਹੂੰ ਅੱਛਾ।
ਤੇ ਇਦਾਂ ਕਰੋ, ਮਾਤਾ ਨੂੰ ਕਹੀਏ ਵੀ ਇੱਕ ਮਹੀਨਾ ਤੁਸੀਂ ਰੱਖੋ ਤੇ ਇੱਕ ਮਹੀਨਾ ਅਸੀਂ ਰੱਖੀਏ, ਆਪਣੇ ਵੱਲ ਵੀ ਰੱਖੀਏ ਉੱਧਰ ਤੇ ਇੱਧਰ ਵੀ। ਤੇ ਤੀਜੀ ਗੱਲ ਕਰਨੀ ਜੇ ਮਾਤਾ ਦੀ ਪੈਨਸ਼ਨ ਦੀ, ਜਿਹੜੀ ਪੈਨਸ਼ਨ ਆਉਣ ਡਈ ਹੈ, ਜੇ ਮਾਤਾ ਇੱਧਰ ਰਹੂਗੀ ਤੇ ਪੈਨਸ਼ਨ ਸਾਰੀ ਉੱਧਰ ਜਾਣੀ ਹੈ ਫਿਰ।
ਹੂੰ
ਜੇ ਸਾਡੇ ਵੱਲ ਵੀ ਰਹੂਗੀ, ਉੱਧਰ ਵੀ ਰਹੂਗੀ, ਮਹੀਨਾ ਮਹੀਨਾ ਰਹੂਗੀ ਤੇ ਫਿਰ ਪੈਨਸ਼ਨ ਅੱਧੀ ਅੱਧੀ ਹੋ ਜੂਗੀ ਨਾ, ਅੱਧੀ ਉੱਧਰ ਦਊਗੀ ਤੇ ਅੱਧੀ ਮਾਤਾ ਪੈਨਸ਼ਨ ਉੱਧਰ ਦਊਗੀ।
ਆਹੋ,
ਸਮਝ ਲੱਗੀ ਤੁਹਾਨੂੰ?
ਜਦੋਂ ਇਹ ਬਣੀ ਰਹਿੰਦੀ ਆ।
ਹਾਂ, ਤੇ ਕਰੋ ਗੱਲ ਜਾ ਕੇ, ਤੇ ਜੇ ਉੱਧਰ ਮੰਨ ਜੇ ਤੇ ਚੁੱਪ ਕਰਕੇ ਆਪਣਾ ਸਮਾਨ ਸ਼ਿਫਟ ਕਰੀਏ ਉੱਧਰ, ਆ ਮਾਸੀ ਕੋ ਕੱਲ ਚੱਲ ਜਿਓ।
ਤੇ ਜੇ ਨਹੀਂ, ਮੇਰੀ ਗੱਲ ਸੁਣ, ਤੇ ਜੇ ਉਹਨੇ ਕਿਹਾ ਮੈਂ ਰਹਿਣੀ ਵੱਡੇ ਗੱਲ ਆ, ਤੇ ਫਿਰ ਪੈਨਸ਼ਨ ਉਹਨੂੰ ਦਊਗੀ ਫਿਰ ਸਾਰੀ?
ਅਸੀਂ ਨੀ ਨਾ ਰਹਿਣ ਦੇਣੀ, ਅਸੀਂ ਇਹੋ ਸ਼ਰਤ ਰੱਖਣੀ ਆ ਵੀ ਮਾਤਾ ਮਹੀਨਾ ਉੱਧਰ ਰਵੇ ਤੇ ਮਹੀਨਾ ਉੱਧਰ ਰਵੇ, ਇਹੋ ਸ਼ਰਤ ਰੱਖਣੀ ਅਸੀਂ।
ਹਾਂ, ਮੇਰੀ ਗੱਲ ਸ਼ਰਤ ਤੇ ਹੁਣ ਰੱਖਣੀ ਆ, ਪਰ ਪੈਨਸ਼ਨ ਵਾਲੀ ਗੱਲ ਹੁਣ ਨਾ ਕਰੀ ਤੇ ਚੰਗੀ ਗੱਲ ਈ। ਤੇ ਮਾਤਾ ਆਪਣੇ ਕੋਲ ਆ ਜਾਊਗੀ ਨਾ, ਫਿਰ ਉਹਨੂੰ ਗੱਲਾਂ 'ਚ ਲਾ ਕੇ ਤੇ ਕਰ ਲਾਂਗੇ। ਹੁਣ ਇਹ ਗੱਲ ਕਰ ਲਈ ਤੇ ਕੀ ਫਾਇਦਾ?
ਆ ਪਤਾ ਨਹੀਂ ਤੁਹਾਡਾ ਕੀ ਹਿਸਾਬ ਆ, ਮੈਨੂੰ ਤੇ ਐਂ ਲੱਗਦਾ ਰਹਿੰਦਾ ਵਾ ਵੀ ਤੁਸੀਂ ਵੀ ਦੋਗਲੇ ਬੰਦੇ ਜੇ।
ਉਹ ਹਿਸਾਬ
ਜੋ ਮੈਂ ਕਹਿਣ ਡਈ ਆ ਨਾ ਉਹ ਕਰੋ ਤੁਸੀਂ।
ਤੂੰ ਦੋ
ਤੁਹਾਡਾ ਕੀ ਮਤਲਬ ਹਾਂ ਗੱਲਾਂ ਕਰਨ ਦਾ? ਜੋ ਮੈਂ ਆਨੀ ਆ ਨਾ ਉਹ ਪੂਰਨੀਆਂ ਤੇ ਚੱਲੋ, ਚੰਗੇ ਰਹਿ ਜਾਓਗੇ। ਨਹੀਂ ਤੇ ਅੱਗੇ ਸਾਰਾ ਖਵਾ ਛੜਿਆ ਜੇ, ਰਹਿੰਦੀ ਖੁੰਦੀ ਕਸਰ ਵੀ ਉਹਨਾਂ ਕੱਢ ਦੇਣੀ ਆ। ਜਿਹੜਾ ਬੰਦਾ ਬੋਲੇ ਨਾ ਨਾ ਉਹਦਾ ਸਭ ਕੁਝ ਸਾਂਭ ਜਾਂਦਾ ਹੁੰਦਾ ਦੂਜਾ ਭਰਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਦੀ ਹੈ।
ਓਏ ਯਾਰ, ਪਤਾ ਨਹੀਂ ਕੀ ਸਿਆਪਾ।
ਤੁਸੀਂ ਤਾਂ ਭੋਲੇ ਹੀ ਰਹਿਣਾ ਵਾ, ਤੁਹਾਨੂੰ ਬਸ ਇੱਕੋ ਕੰਮ ਹੁੰਦਾ, ਕੰਮ ਕਰਨਾ, ਕੰਮ ਕਰਨਾ, ਕੰਮ ਕਰਨਾ।
ਆਹੋ ਮੈਂ ਭੋਲਾ ਕੇ
ਖੇਤਾਂ 'ਚ ਕਰ ਲਾ, ਡੰਗਰ ਸਾਂਭ ਲਾ, ਦੁੱਧ ਵੇਚ ਆ, ਭੱਜੇ ਜਾਂਦੇ ਹੋ। ਕਿਤੇ ਹਿਸਾਬ ਕਿਤਾਬ ਵੀ ਕਰ ਲਿਆ ਕਰੋ।
ਵੈਸੇ ਨਾ ਵੈਸੇ ਨਾ ਮੇਰੇ ਨਾਲ ਨਾ ਡੰਗਰਾਂ ਦੀ ਜੂਨ ਜਾਰੀ ਵਧੀਆ ਹੀ, ਨਾ ਉਹਨਾਂ ਨੂੰ ਪਰਵਾਹ, ਨਾ ਉਹਨਾਂ ਨੂੰ ਘਰ ਦੀ ਦੀ ਪਰਵਾਹ, ਨਾ ਮਾਂ ਦੀ ਪਰਵਾਹ ਵੀ ਨਾ ਕਿਹਨੇ ਕਿਸੇ ਕਹਿ- ਕਹਿਣਾ, ਕਿ- ਕਿਸੇ ਨੇ ਕੀ ਕਹਿਣਾ ਵਾ। ਮੇਰੀ ਗੱਲ ਸੁਣ, ਇਹਨਾਂ ਚੰਗਾ ਨਾ ਬੰਦੇ ਦਾ ਨਾ ਰੱਬਾ ਇਹੋ ਜਿਹਾ ਸਿਸਟਮ ਬਣਾ ਦੇ, ਬੰਦੇ ਦਾ ਜਨਮ ਦਾ ਤੇ ਵਿਆਹ ਦਾ ਸਿਸਟਮ ਹੋਵੇ ਹੀ ਨਾ, ਬੰਦਾ ਉੱਤੋਂ ਡੇਪੇ ਤੇ ਜਾਂ ਫਿਰ ਜ਼ਮੀਨ ਝੁਕ ਜੇ ਤੇ ਨਾ ਹੀ ਉਹਦਾ ਵਿਆਹ ਹੋਵੇ। ਦੋਵੇਂ ਬਣੇ ਸਿਆਪਾ, ਕਿਉਂਕਿ ਮਾਂ ਵੱਲੋਂ ਜੇ ਏਦਾਂ ਜਨਾਨੀ ਦੇ ਪਿੱਛੇ ਲੱਗਾ ਤੇ ਫਿਰ ਜਨਾਨੀ ਦਾ ਗੁਲਾਮ, ਤੇ ਜੇ ਮਾਂ ਦੇ ਪਿੱਛੇ ਲੱਗਿਆ ਤਾਂ ਮਾਂ ਦਾ ਚੂਚਾ। ਆਹੋ, ਦੋਵੇਂ ਬੰਨੇ ਮਰਦਾ ਬੰਦਾ ਤੇ।
ਨਹੀਂ ਜੇ ਇੰਨਾ ਇੰਨਾ ਹੀ ਤੁਹਾਨੂੰ ਮੈਂ ਬੁਰੀ ਲੱਗਣ ਡਈ ਆ ਤੇ ਤੁਸੀਂ ਕੋਈ ਨੀ ਮੈਨੂੰ ਗੋਲੀ ਮਾਰੋ, ਮੈਂ ਚਲ ਜੰਨੀ ਪੇਕੇ ਤੇ ਤੁਸੀਂ ਮਾਂ ਨਾ ਰਹੋ, ਜੇ ਐਸੀ ਗੱਲ ਤੁਹਾਨੂੰ ਲੱਗਦੀ ਕੋਈ ਤੇ।
ਗੱਲ ਤੇ ਫੇਰ ਉਹ ਆ ਗਈ ਨਾ, ਗੱਲ ਤੇ ਉਹੀ ਆ ਗਈ ਨਾ,
ਲੈ ਹੁਣ ਇੱਕ ਪਾਸੇ ਤੇ ਹੋਣਾ ਹੀ ਪੈਣਾ ਵਾ। ਮੈਂ ਸਗੋਂ ਆਖਣ ਡਈ ਆ ਵੀ ਮਾਂ ਨੂੰ ਵੀ ਕਹੋ ਵੀ ਮਹੀਨਾ ਇੱਧਰ ਰਵੇ ਤੇ ਮਹੀਨਾ ਉੱਧਰ ਰਵੇ।
ਇੱਕ ਬੰਨੇ ਨਹੀਂ ਨਾ ਹੋਣ ਦਿੰਦੇ।
ਇਹ ਤਾਂ ਰਹਿ ਗਈ ਚਾਤਰ ਮਾਂ ਨੂੰ ਰੱਖ ਕੇ। ਮੈਂ ਵੀ ਕਹਾਂ ਬੜੀ ਉਦਣ ਆਂਦੀ, ਮੰਮੀ ਤੂੰ ਮੇਰੇ ਵੱਲ ਆ ਜਾ, ਮੰਮੀ ਤੂੰ ਮੈਂ ਤੂੰ ਰੋਟੀਆਂ ਮਹਿੰਗੀ, ਤੂੰ ਮੇਰੇ ਵੱਲ ਆ ਜਾ। ਇਹ ਕਿਸੇ ਕਿਸੇ ਲਾਲਚ ਨੂੰ ਹੀ ਰੱਖੀ ਆ ਮਾਤਾ। ਨਾਲੇ ਆਪਣਾ ਹਿੱਸਾ ਕੱਢਣ ਡਈ ਆ, ਕੱਲ ਨੂੰ ਕੀ ਪਤਾ ਹਿੱਸਾ ਇੱਧਰ ਹੀ ਦੇ ਦੇ ਸਾਨੂੰ, ਉਹਨੇ ਕਾਹਦਾ ਦੇਣਾ, ਜਿੱਧਰ ਰਹੂਗੀ ਉੱਧਰ ਹੀ ਦਊਗੀ।
ਹੁਣ ਤੂੰ ਦੱਸ ਪਹਿਲਾਂ ਮੈਂ ਗੱਲ ਕਰਾਂ ਕਿ ਰੋਟੀ ਪਕਾਣੀ ਮੈਨੂੰ?
ਇਹ ਕੋਈ ਕੋਈ ਮਾਂ ਹੁੰਦੀ ਜਿਹੜੀ ਦੋਵੇਂ ਪਾਸੇ ਨਿਆਂ ਕਰਦੀ ਆ।
ਤੂੰ ਮੈਨੂੰ ਪਹਿਲਾਂ ਰੋਟੀ ਖਵਾਉਣੀ ਹੂੰ ਕਿ ਪਹਿਲਾਂ ਗੱਲ ਕਰਾਂ ਮੈਂ? ਦੱਸ ਕੀ ਕਰਨਾ, ਦੱਸ ਪਹਿਲਾਂ।
ਰੋਟੀ ਮੈਂ ਬਣਾਉਂਦੀ ਆ, ਤੁਸੀਂ ਗੱਲ ਕਰੋ ਜਾ ਕੇ ਤੇ ਜ਼ਿਆਦਾ ਰੌਲਾ ਪਊ ਤੇ ਮੈਂ ਵੀ ਇੱਥੇ ਆ ਜਾਊਂਗੀ।
ਤੂੰ ਰੋਟੀ ਬਣਾ ਪਹਿਲਾਂ,
ਚਲੋ ਕਰੋ ਗੱਲ ਕਰੋ, ਬਿਠਾਓ ਉੱਥੇ ਉਹਨਾਂ ਨੂੰ। ਭਾਜੀ ਵੀ ਆਉਣ ਹੀ ਵਾਲਾ ਟਾਈਮ ਹੋਇਆ ਵਾ।
ਕਿਉਂਕਿ ਪਹਿਲਾਂ ਹੀ ਸ਼ੇਰ ਨਹੀਂ। ਠੀਕ ਹੈ।